ਆ ਪਹਿਲੇ ਸੂਏ ਦੀ ਕੱਟੀ ਆ, ਚੌਦਾਂ ਕਿਲੋ ਦੁੱਧ ਤਿਆਰੀ ਦਾ ਇਸ ਟਾਈਮ। ਮੈਲੇ ਬਾਈ ਕਹਿੰਦਾ ਨਾ ਹਜੇ ਇਹ ਲੱਗੀ ਨਹੀਂ, ਮੈਲੇ ਲੱਗੂਗੀ ਕਿਲੋ ਦੋ ਕਿਲੋ ਦੀ ਗੁੰਜਾਇਸ਼ ਹੋਰ ਹੋ ਜੂ। ਤੇ ਬਾਕੀ ਅੱਜ ਹੁਣ ਬਾਈ ਨੂੰ ਨਾ ਰੇਟ ਇਹਦਾ ਪੁੱਛਣਾ, ਰੇਟ ਕਰਕੇ ਨਾ ਸੱਜਣਾ ਡਰਾ ਦੀ ਮਾੜਾ ਜਿਹਾ, ਉਰਾਂ ਨੂੰ ਆ ਜਾ ਹੁਣ।
ਮੈਂ ਰੇਟ ਨਹੀਂ, ਰੇਟ ਆਪਾਂ ਪਿਆਰ ਨਾਲ ਹੀ ਆਪਾਂ ਭਾਣਾ ਕੱਟੀ ਆਪਣੀ ਲਈ ਵੀ ਆ ਤੇ ਭਾਣੀ ਆਪਾਂ ਦੇਣੀ ਆ।
ਰੇਟ ਕੀ ਕਰਦੇ ਇਹਦਾ? ਅੱਛਾ, ਕੀ ਰੇਟ ਕਰਦੇ ਇਹਦਾ?
ਇਹਦਾ ਇੱਕ ਪੰਦਰਾਂ ਕਰ ਦਿੰਦੇ ਵੀਰੇ,
ਕਿੰਨੇ ਦੀ ਛੱਡ ਦਾਂਗੇ ਜ਼ਮੀਨ ਲਾਸਟ?
ਇੱਕ ਦਸ ਕੋਈ ਇਹਦਾ ਤਾਂ ਕੱਟੀ ਤੁਹਾਡੀ ਵੀਡੀਓ ਜਿਹੜਾ ਦੇਖ ਕੇ ਹੋਰ ਮਾਨਤਾਨ ਕਰ ਮਾਨਤਾਨ ਖੁੱਲਾ ਕਰ ਦਾਂਗੇ।
ਹੋਰ ਵੀ ਕਰਦੀ ਯਾਰ ਮਾਨਤਾ ਨਾ, ਹੋਰ ਵੀ ਕਰਦੀ ਮਾਨਤਾ ਨਾ
ਹੋਰ ਦੱਸੋ ਤੁਹਾਡੇ।
ਪੰਜ ਦੀ ਦੇ ਦਾਂਗੇ ਯਾਰ, ਇੱਕ ਪੰਜ ਦੀ ਦੇ ਦਾਂਗੇ।
ਹੈ। ਉਹ ਇੱਕ ਪੰਜ ਦੀ ਦੇ ਦਾਂਗੇ। ਬਾਈ ਆਮਨਾ ਵੀ ਡੱਲੇ ਵਾਲਾ ਸੱਜਣ ਆਪਣੇ ਨਾਲ ਪਹੁੰਚਿਆ ਹੋਇਆ ਹੈ। ਲੈ ਆ ਜਾਮਨੇ, ਤੂੰ ਵੀ ਸੁਣਾ ਦੇ ਦੋ ਬੋਲ ਸੱਜਣਾ ਨੂੰ ਫਿਰ। ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ
ਕੀ ਹਾਲ ਹੈ ਜੀ? ਠੀਕ ਠਾਕ ਹੋ?
ਠੀਕ ਠਾਕ।
ਜਿੰਨੇ ਵੀ ਸੱਜਣ ਸਾਡੇ ਕਿਸਾਨ ਪਸ਼ੂ ਪਾਲਕ ਚੈਨਲ ਦੇਖਦੇ ਆ ਬਾਈ, ਸਾਰੇ ਵੀਰਾਂ ਭਰਾਵਾਂ ਨੂੰ, ਸੱਜਣਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਔਰ ਮੈਂ ਬਾਈ ਆਪਣੇ ਸੱਜਣਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਉਹਨਾਂ, ਕਈ ਵੀਰਾਂ ਦੇ ਮੈਨੂੰ ਫੋਨ ਵੀ ਆਉਂਦੇ ਆ, ਕਾਲ ਵੀ ਆਉਂਦੀ ਹੈ ਕਿ ਬਾਈ ਜੀ ਸਾਡੇ 'ਚ ਗੁੰਜਾਇਸ਼ ਹੈ ਨਹੀਂ ਇੰਨਾ ਮਹਿੰਗਾ ਜਾਨਵਰ ਲੈਣ ਦੀ, ਕਿਉਂਕਿ ਮੇਰੀ ਜ਼ਿਆਦਾਤਰ ਸੋਚ ਹੁੰਦੀ ਹੈ ਬਾਈ ਉੱਚਾ ਜਾਨਵਰ ਲੈਣ ਦੀ, ਵੱਡਾ ਜ਼ਿਆਦਾ ਦੁੱਧ ਵਾਲਾ ਜਾਨਵਰ ਲੈਣ ਦੀ। ਔਰ ਹੁਣ ਆਪਣਾ ਭਰਾ ਹੀ ਰਾਜਾ ਇੱਥੇ ਬਿਲਾਸਪੁਰ ਪਿੰਡ ਖੜੇ ਆ ਅਸੀਂ, ਔਰ ਇਹਨਾਂ ਦੇ ਨਾਲ ਆਪਾਂ ਬਾਈ ਪਾਰਟਨਰਸ਼ਿਪ ਦੇ ਵਿੱਚ ਕੰਮ ਕਰਿਆ ਵੀ ਤਾਂ ਕਰਕੇ ਵੀ ਸਾਰੇ ਤਰ੍ਹਾਂ ਦੇ ਜਾਨਵਰ ਹਰ ਇੱਕ ਭਾਅ ਦੇ ਆਪਣੇ ਕੋਲ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਆ ਪੰਜਾਬੀ ਦਾ ਨਾ ਇੱਕ ਉੱਘਾ ਗਾਇਕ ਰਿਹਾ ਰਿਹਾ ਮੈਂ ਤਾਂ ਕਹਿਣਾ ਸੱਜਣੋ, ਅੱਜ ਕੱਲ ਉਹ ਆਪਣੇ ਵਿੱਚ ਚੋਬਰ ਨਹੀਂ ਰਿਹਾ, ਅੰਬਰਾਂ ਦਾ ਸਿਤਾਰਾ ਬਣ ਗਿਆ। ਆਪਾਂ ਪਹੁੰਚੇ ਹਾਂ ਬਾਈ ਧਰਮਪ੍ਰੀਤ ਦੇ ਪਿੰਡ, ਕਿਉਂਕਿ ਜੇ ਪੰਜਾਬ ਦੀ ਗੱਲ ਕਰਾਂ, ਪੂਰੇ ਪੰਜਾਬ ਹਰਿਆਣੇ 'ਚ ਵੀ ਬਾਈ ਨੂੰ ਬਹੁਤ ਸੁਣਦੇ ਰਹੇ ਨੇ ਧਰਮਪ੍ਰੀਤ ਨੂੰ। ਆਪਾਂ ਉਹ ਸੱਜਣ ਦੇ ਪਿੰਡ ਪਹੁੰਚੇ ਅੱਜ, ਪਿੰਡ ਬਲਾਸਪੁਰ, ਜ਼ਿਲ੍ਹਾ ਇਹਨੂੰ ਮੋਗਾ ਰਹਿ ਜਾਂਦਾ, ਨੇੜੇ ਮੇਰਾ ਖਿਆਲ ਲੁਧਿਆਣਾ ਜ਼ਿਲ੍ਹਾ ਨਾਲ ਹੀ ਸ਼ੁਰੂ ਹੋ ਜਾਂਦਾ, ਮੋਗੇ ਜ਼ਿਲ੍ਹੇ ਦੇ ਲਾਸਟ ਜੇ ਪਿੰਡ ਆ ਗਏ। ਤੇ ਅੱਜ ਦੀ ਵੀਡੀਓ ਬਣਾਉਣ ਲੱਗੇ ਆਪਾਂ ਬਾਈ ਰਾਜੇ ਦੇ ਘਰੋਂ, ਕਿਉਂਕਿ ਨਾਮ ਵੀ ਰਾਜਾ ਹੈ ਤੇ ਸੱਜਣ ਦੀ ਜੇ ਗੱਲ ਕਰੇ ਦਿਲ ਦਾ ਵੀ ਰਾਜਾ ਬੰਦਾ। ਤੇ ਬਾਈ ਹੈਗਾ ਗੈਰ ਹਾਜ਼ਰ, ਅੱਜ ਉਰੇ ਹੈ ਨਹੀਂ, ਤੇ ਬਾਈ ਦੇ ਬਰਾਦਰ ਨਾਲ ਤੁਹਾਡੀ ਮੁਲਾਕਾਤ ਕਰਾਉਂਗਾ। ਸੱਜਣੋ, ਅੱਜ ਦੀ ਵੀਡੀਓ 'ਚ ਦਿਖਾਵਾਂਗੇ ਛੇ ਝੋਟੀਆਂ ਤੇ ਰੇਟ ਵੀ ਨਾ ਆਪਣੇ ਸੱਜਣ ਜਿਹੜੇ ਕਹਿ ਦਿੰਦੇ ਨੇ ਨਾਰਮਲ ਬੰਦਿਆਂ ਦੇ ਲੈਣ ਦੇ ਜਾਨਵਰ ਵੀ ਨੇ ਵੀ ਇਹਦੇ 'ਚ ਸੱਤਰ ਹਜ਼ਾਰ ਤੋਂ ਲਾ ਕੇ ਇੱਕ ਲੱਖ ਵੀਹ ਹਜ਼ਾਰ, ਇੱਕ ਮਤਲਬ ਸਵਾ ਲੱਖ ਤੱਕ ਦੇ ਜਾਨਵਰ ਤੁਹਾਨੂੰ ਮੈਂ ਅੱਜ ਵੀਡੀਓ 'ਚ ਦਿਖਾਊਂਗਾ, ਜਿਹੜਿਆਂ ਦੇ ਵਿੱਚ ਦੋ ਤਿੰਨ ਜਾਨਵਰ ਤਿਆਰ ਦੁੱਧ ਵਾਲੇ ਨੇ, ਇੱਕ ਪਹਿਲਣ ਪੂਰੀ ਟੌਪ ਦੀ ਕੱਟੀ ਸੂਣ ਵਾਲੀ ਆ, ਇੱਕ ਦੋ ਦਿਨ ਹੀ ਕੱਢਦੀ ਆ ਮੇਰਾ ਖਿਆਲ ਆ। ਡਿਟੇਲ ਉਹਦੀ ਬਾਈ ਤੋਂ ਜਾਣਾਂਗੇ। ਤੇ ਬਾਕੀ ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ, ਫਿਰ ਕੱਲਾ ਕੱਲਾ ਜਾਨਵਰ ਤੋੜ ਕੇ ਵੀ ਦਿਖਾਊਂਗਾ ਤੇ ਰੇਟ ਵੀ ਤੁਹਾਨੂੰ ਪਤਾ ਮੈਂ ਪੂਰੇ ਖਿੱਚਵੇਂ ਕਰਾਊਂਗਾ ਬਾਈ ਤੋਂ ਵੀਡੀਓ 'ਚ। ਹੋਰ ਬਾਈ ਜੀ ਕੀ ਹਾਲ ਚਾਲ?
ਤੇ ਸਤਿ ਸ਼੍ਰੀ ਅਕਾਲ ਜੀ ਭਰਾਵਾਂ ਨੂੰ ਸਾਰਿਆਂ ਨੂੰ ਜਿਹੜੇ ਪਿਆਰ ਕਰਦੇ ਆ ਜੀ।
ਬਾਈ ਨਾਮ ਦੱਸ ਦਿਓ ਆਪਣਾ।
ਨਾਮ ਮੇਰਾ ਜਸਵੰਤ ਸਿੰਘ ਹੈ ਜੀ, ਸੋ ਬ੍ਰਦਰ ਦਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਹਾਂ, ਰਾਜੇ ਬਾਈ ਮਸ਼ਹੂਰ ਆ ਪੂਰਾ ਜੇ ਗੱਲ ਕਰ ਲਈ ਏਰੀਏ ਦੇ ਵਿੱਚ।
ਹਾਂਜੀ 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 ਹਾਂਜੀ।
ਜ਼ਿਲ੍ਹਾ ਬਾਈ ਆਪਾਂ ਨੂੰ ਮੋਗਾ ਰਹਿ।
ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ।
ਅੱਛਾ, ਪਿੰਡ ਦੀ ਆਪਾਂ ਜੇ ਗੱਲ ਕਰ ਲਈਏ ਕਿੱਥੇ ਜੇ ਰਹਿ ਜਾਂਦਾ ਆਪਣਾ ਪਿੰਡ?
ਇਹ ਤਖਤੂਪੁਰ ਵਾਲੇ ਘਰ ਕੋਲ ਰਾਹ ਤੇ ਹੈਗਾ ਪਿੰਡ ਘਰ ਆਪਣਾ, ਬਰਨਾਲੇ ਰੋਡ ਦੇ ਉੱਤੇ ਆ, ਮੋਗੇ ਤੇ ਬਰਨਾਲੇ ਰੋਡ ਦੇ ਉੱਤੇ।
ਠੀਕ ਹੈ ਜੀ। ਅੱਛਾ, ਮੋਗੇ ਤੋਂ ਬਰਨਾਲੇ ਰੋਡ ਤੇ ਰਹਿ ਜਾਂਦਾ। ਕਿੰਨੇ ਜਾਨਵਰ ਦਿਖਾਵਾਂਗੇ?
ਹਾਂਜੀ, ਆਪਣੇ ਕੋਲ ਛੇ ਪਸ਼ੂ ਜਾਨਵਰ ਆ ਜੀ ਆਪਣੇ ਕੋਲ।
ਅੱਛਾ, ਛੇ ਜਾਨਵਰ ਆ। ਮੇਰਾ ਖਿਆਲ ਆ ਸੱਤਰ ਹਜ਼ਾਰ ਤੋਂ ਲਾ ਕੇ ਸਵਾ ਲੱਖ ਤੱਕ ਦੇ ਰੇਟ ਹੈ।
ਹਾਂਜੀ, ਸਵਾ ਲੱਖ ਤੱਕ ਝੋਟੀਆਂ ਆਪਣੇ ਕੋਲ ਜੀ।
ਲੈ ਸੱਜਣੋ, ਵਿੱਚ ਨਾ ਦੋ ਤਿੰਨ ਤਿਆਰ ਦੁੱਧ ਵਾਲੇ ਜਾਨਵਰ ਨੇ, ਰੇਟ ਤੁਹਾਨੂੰ ਮਿਲਣਗੇ ਨਾਰਮਲ ਬਾਈ ਦੇ ਘਰੋਂ ਤੇ ਜਾਨਵਰ ਮਿਲੂਗਾ ਉੱਚ ਕੁਆਲਿਟੀ ਦਾ ਚੰਗਾ ਜਾਨਵਰ ਹੈ। ਲੈ ਇਧਰਲੇ ਬੰਨੇ ਕਰੀਏ ਸ਼ੁਰੂ ਬਾਈ।
ਹਾਂਜੀ ਹਾਂਜੀ।
ਲੈ ਸਿਮਰ ਇੱਧਰ ਮਾਰ ਦੇ ਕੈਮਰਾ। ਆ ਝੋਟੀ ਤੇ ਮੇਰਾ ਖਿਆਲ ਹੈ ਪਹਿਲਣੇ ਹੋਊਗੀ ਝੋਟੀ ਬਾਈ, ਕਿਹੜਾ ਸੂਆ?
ਪਹਿਲਾਂ ਝੋਟੀ ਹੈ ਜੀ, ਚਾਰ ਦੰਦ ਹਜੇ ਕੱਢਦੀ ਹੈ, ਚੌਗੀ ਆ।
ਅੱਛਾ, ਚਾਰ ਦੰਦ ਮਤਲਬ ਹਜੇ ਕਰੇ ਨਹੀਂ ਪੂਰੇ।
ਕਰੇ ਨਹੀਂ ਪੂਰੇ ਜੀ।
ਲੈ ਚਾਰ ਦੰਦ ਸੱਜਣੋ ਇਹਨੇ ਪੂਰੇ ਨਹੀਂ ਕਰੇ, ਤੁਸੀਂ ਦੋ ਦੰਦ ਵੀ ਮੰਨ ਸਕਦੇ ਹੋ। ਪਹਿਲਣ ਕੱਟੀ ਆ। ਜੇ ਸਿੰਗ ਸੁੰਗ ਦੀ ਕੁਆਲਿਟੀ ਦੀ ਗੱਲ ਕਰਾਂ ਨਾ, ਐਨ ਸਿਰਾ ਕੁਆਲਿਟੀ ਵਾਲਾ ਸਿੰਗ ਹੈ ਝੋਟੀ ਦੇ ਵਿੱਚ, ਮੱਥੇ 'ਚ ਬੱਲ ਜ਼ਰੂਰ ਆ ਤੇ ਮੇਰਾ ਖਿਆਲ ਦੋਨੇ ਪੈਰ ਚਿੱਟੇ ਨੇ, ਗ੍ਰੇਡਡ ਦੇ ਵਿੱਚ ਆ ਜੂਗੀ। ਜੇ ਕੋਈ ਅੱਖਾਂ 'ਚ ਜਵਾਬ ਥੋੜਾ ਬਾਈ ਕਹਿੰਦਾ ਹੈਗਾ।
ਅੱਖਾਂ 'ਚ ਜਵਾਬ ਦੋਨਾਂ ਚ ਹੈ ਜੀ।
ਜੇ ਕੋਈ ਸੱਜਣ ਇਹਦੇ ਚੋਂ ਨੀਲੀ ਰਾਵੀ ਦਾ ਬੱਚਾ ਕੱਢਣਾ ਚਾਹੇ ਸੱਜਣੋ, ਵਧੀਆ ਸੀਮਨ ਲਵਾ ਕੇ ਨੀਲੀ ਦਾ ਇਹ ਚੰਗਾ ਬੱਚਾ ਪਾ ਦੂਗੀ। ਬਾਈ ਜੀ, ਇਹ ਗੱਭਣ ਹੈ ਝੋਟੀ?
ਹਾਂਜੀ ਹਾਂਜੀ।
ਹਾਂ, ਉਹਨਾਂ ਨੂੰ ਆ ਜਾਓ।
ਗੱਭਣ ਹੈ ਝੋਟੀ।
ਕਿੰਨੇ ਕੁ ਦਿਨ ਰਹਿ ਗਏ ਇਹਦੇ ਸੂਣ ਚ?
ਇਹ ਆਪਣੇ ਕੋਲ ਪੰਜ ਚਾਰ ਦਿਨ ਲਊਗੀ ਝੋਟੀ ਹਜੇ ਬਸ।
ਅੱਛਾ, ਪੰਜ ਚਾਰ ਦਿਨ ਹਲੇ ਕੱਢੂਗੀ।
ਹਾਂਜੀ, ਸੀਲ ਠੰਡੀ ਇੰਨੀ ਹੈ ਕਰਮ ਵਾਲੀ, ਪਰ ਪੁੱਛ ਹੀ ਕੁਛ ਨਾ।
ਲੈ ਇੱਕ ਵਾਰੀ ਨਾ ਥੱਲੇ ਵੀ ਦਿਖਾ ਦੀ ਸਿਮਰ, ਮਾਰਦੀ ਇੱਥੇ ਤੇ ਕੈਮਰਾ। ਲੈ ਸੱਜਣੋ, ਪੰਜ ਸੱਤ ਦਿਨ ਕੱਢਦੀ ਆ, ਪਹਿਲਣ ਕੱਟੀ ਆ। ਜਿਹਦੇ ਥਣ ਥਨੌੜ ਦੀ ਗੱਲ ਕਰ ਲਈ ਨਾ, ਜਿਹੜਾ ਥਣ ਆਪਾਂ ਸਿਫਾਰਸ਼ ਕਰਦੇ ਹੁੰਨੇ ਆ ਤੁਹਾਨੂੰ ਵੀ ਮਜ਼ਬੂਤ ਜੜ ਵਾਲਾ, ਉੱਤੇ ਤੋਂ ਮੋਟਾ ਤੇ ਥੱਲੇ ਤੋਂ ਮੂੰਹ ਤਿੱਖਾ ਥਣ ਦਾ ਉਹ ਥਣ ਹੈ। ਬਾਕੀ ਜੇ ਕੋਈ ਗੱਲ ਕਰਾਂ ਨਾ ਕੁਆਲਿਟੀ, ਐਨ ਸਿਰਾ ਕੁਆਲਿਟੀ ਆ। ਇਹਦੇ ਪਿੱਠ ਪੂੜੇ ਦੀ ਗੱਲ ਕਰ ਲਈਏ ਆਪਾਂ, ਝੋਟੀ ਦੀ ਬਣਤਰ ਦੀ ਗੱਲ ਕਰ ਲਈਏ, ਐ ਸਮਝ ਲਓ ਵੀ ਇਹਦੇ ਚ ਕੋਈ ਬੰਦਾ ਇੱਕ ਪੈਸੇ ਦਾ ਨੁਕਸ ਝੋਟੀ ਚ ਕੱਢ ਨਹੀਂ ਸਕਦਾ।
ਨਹੀਂ ਕਰ ਸਕਦੇ।
ਕਿੰਨਾ ਕੁ ਦੁੱਧ ਪਾ ਸਕਦੀ ਹੈ ਬਾਈ ਇਹ?
ਇਹ ਚੌਦਾਂ ਲੀਟਰ ਦੁੱਧ ਪਾ ਸਕਦੀ, ਇਹਦੀ ਮਾਂ ਤੋਂ ਅਠਾਰਾਂ ਕਿਲੋ ਦੁੱਧ ਸੀ।
ਅੱਛਾ, ਮਤਲਬ ਆਪਣੇ ਕਿਸੇ ਜਾਣਕਾਰ ਸੱਜਣ ਤੋਂ ਆਈ ਆ।
ਹਾਂਜੀ ਹਾਂਜੀ, ਆਪਣੇ ਯਾਰ ਦੋਸਤ ਸੀ, ਆਪਾਂ ਉਹਨਾਂ ਤੋਂ ਖਰੀਦੀ ਹੈ।
ਅੱਛਾ, ਉਹਨਾਂ ਤੋਂ ਖਰੀਦੀ ਆ।
ਹਾਂ,
ਤੇ ਰੇਟ ਫਿਰ ਇਹਦਾ
ਰੇਟ ਉਹਦਾ ਸਵਾ ਲੱਖ ਰੁਪਇਆ ਕੱਟੀ ਦਾ ਜੀ।
ਦੇ ਮੈਂ ਕਿੰਨੇ ਦੀ ਆ?
ਹੋਰ ਮਾਨਤਾਨ ਕਰ ਦਾਂਗੇ ਵੀਰੇ, ਤੁਹਾਡੀ ਵੀਡੀਓ ਕੋਈ ਦੇਖ ਕੇ ਆਊਗਾ, ਆਪਾਂ ਮਾਨਤਾਨ ਕਰ ਦਾਂਗੇ ਉਹਦਾ ਕੋਈ।
ਹੈ ਕਿੰਨਾ ਕਮਾ? ਹੂੰ ਆਪਣੀ ਵੀਡੀਓ 'ਚ ਤਾਂ ਐ ਸਮਝ ਲਾ ਵੀ ਜਿੰਨੇ ਦੀ ਦੇਣੀ ਆ ਫਿਕਸ ਰੇਟ ਹੀ ਕਰਦੇ, ਹੋਰ ਵੀ ਕਰਦੇ ਮਾਨਤਾਨ ਸੱਜਣ ਹੈ।
ਇੱਕ ਦਸ ਦੀ ਝੋਟੀ ਦੇ ਦਾਂਗੇ ਆਪਾਂ, ਇੱਕ ਦਸ ਦੀ ਕਰੈਕਟ।
ਇੱਕ ਦਸ ਚੋਂ ਵੀ ਲੈ ਸੱਜਣੋਂ ਛੋਟ ਛੱਪਾ ਆਪਣਾ ਨਾਂ ਲੈ ਕੇ ਬਾਈ ਕੋਲ ਕੋਈ ਆਊਗਾ, ਇੱਕ ਦਸ ਚੋਂ ਵੀ ਆਪਾਂ ਛੋਟ ਕਰਾ ਦਾਂਗੇ, ਕਿਉਂਕਿ ਰੇਟ ਬਾਈ ਨੇ ਯਾਰ ਬਿਲਕੁਲ ਰੀਜਨਲ ਰੇਟ ਕਰਿਆ। ਤੇ ਇੱਕ ਵਾਰੀ ਝੋਟੀ ਹੁਣ ਖੋਲ ਕੇ ਤੋੜ ਕੇ ਦਿਖਾਊਂਗਾ, ਤੁਰਦੀ ਦੀ ਜੱਜਮੈਂਟ ਕਰ ਲਿਓ ਤੇ ਬਾਕੀ ਥਣ ਹਵਾਨਾ ਇੱਕ ਵਾਰੀ ਤੁਰਦੀ ਦਾ ਵੀ ਤੁਸੀਂ ਦੇਖ ਸਕਦੇ ਹੋ।
ਤੋਰ ਪੁੱਤ, ਨੇੜੇ ਫੜੀ ਪੁੱਤ।
ਹਾਂ, ਬਾਕੀ ਪਿੱਠ ਪੁੜੇ ਦੀ ਬਣਾਵਟ ਤੁਹਾਨੂੰ ਦੱਸਿਆ ਵੀ ਯਾਰ ਲਾਜਵਾਬ ਹੈ, ਖੜਮੇ ਪੁੱਠੇ ਦੀ ਝੋਟੀ ਹੈ।
ਬਹੁਤ ਟੌਪ ਦੀ ਕੱਟੀ ਹੈ ਜੀ।
ਤੇ ਬਾਕੀ ਪੰਜ ਚਾਰ ਦਿਨਾਂ ਤੱਕ ਨਾ ਝੋਟੀ ਹੋਰ ਹੀ ਬਣ ਜੂ ਜਦੋਂ ਝੋਟੀ ਤਿਆਰ ਹੋਊਗੀ। ਤੇ ਜਿਹੜੀ ਮੇਨ ਗੱਲ ਹੁੰਦੀ ਹੈ ਨਾ ਸੱਜਣੋਂ, ਜਦੋਂ ਭਲੂਣ ਜਾਨਵਰ ਪੈਂਤੀ ਚਾਲੀ ਦਿਨ ਤੱਕ ਬਾਈ ਹੁੰਦਾ ਰਹਿੰਦਾ ਤਿਆਰ ਹਨਾ, ਪੈਂਤੀ ਚਾਲੀ ਦਿਨ ਚ ਪ੍ਰੋਪਰ ਦੁੱਧ ਬਣਾਉਂਦਾ।
ਹਾਂਜੀ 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 ਹਾਂਜੀ,
ਬਾ ਕਮਾਲ ਆ ਬਾਈ। ਤੇ ਬਾਕੀ ਮੇਨ ਗੱਲ ਕਰ ਲਈਏ ਨਾ ਸਿੰਗ ਸੁੰਗ ਦੀ ਬਣਾਵਟ ਦੀ, ਪੂਰੀ ਸਿਰਾ ਕੁਆਲਿਟੀ ਆ ਸੱਜਣੋ। ਉਹੀ ਗੱਲ ਆ ਵੀ ਤੁਹਾਨੂੰ ਦੱਸਿਆ ਮੈਂ ਗ੍ਰੇਡਡ ਚ ਆ ਜਾਣਾ ਝੋਟੀ, ਅੱਖਾਂ 'ਚ ਵੀ ਬਾਈ ਕਹਿੰਦਾ ਹੈ ਜਵਾਬ ਥੋੜੇ ਥੋੜੇ। ਤੇ ਨੀਲੀ ਦਾ ਬੱਚਾ ਜੇ ਮੈਂ ਗੱਲ ਕਰ ਲਾਂ, ਪਿਓਰ ਬੱਚਾ ਪਾ ਦੂਗੀ ਬਾਈ ਨੀਲੀ ਦਾ ਹਨਾ।
ਪਿਓਰ ਬਹੁਤ ਪਿਓਰ ਜੀ।
ਲੈ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਸੱਜਣੋ ਦੋ ਨੰਬਰ ਵਾਲੀ ਝੋਟੀ ਤੇ। ਇਹਦਾ ਕਿਹੜਾ ਸੂਆ ਬਾਈ?
ਇਹ ਵੀ ਪਲੂਣੀ ਹੈ ਜੀ।
ਲੈ ਇਹਦੇ ਵੀ ਸਿਮਰ ਸਿੰਗ ਸੁੰਗ ਦਿਖਾ ਦੀ, ਉਹ ਥੱਲੇ ਤੋਂ ਲੇਵੇ ਲੂਵੇ ਤੇ ਮਾਰਦੀ ਕੈਮਰਾ। ਨਗੀਨੇ ਬਾਈ ਚੰਗੇ ਲਈ ਖੜਾ। ਉਹੀ ਗੱਲ ਹੈ ਵੀ ਬਾਈ ਦਾ ਨਾਮ ਕਿਸੇ ਗੱਲ ਤੋਂ ਸਭ ਕਹਿਣਾ ਹੁੰਦਾ ਮੈਂ ਤੁਹਾਨੂੰ ਹਰੇਕ ਵੀਡੀਓ 'ਚ ਵੀ ਨਾਮ ਹੈ ਜਿਹੜਾ ਸੱਜਣੋ, ਨਾਮ ਬਣਾਉਣਾ ਵੀ ਬਹੁਤ ਔਖਾ ਹੁੰਦਾ ਹੈ। ਕਈ ਸੱਜਣ ਨਾਮ ਬਣਾ ਵੀ ਲੈਂਦੇ ਨੇ ਬਾਈ, ਫਿਰ ਉਸੇ ਜਗ੍ਹਾ ਤੇ ਹਨਾ ਟਿਕਣਾ ਵੀ ਔਖਾ ਹੋ ਜਾਂਦਾ ਉਸੇ ਜਗ੍ਹਾ ਤੇ।
ਹਾਂਜੀ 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 ਹਾਂਜੀ। ਇਹ ਝੋਟੀ ਕੋਲ ਚੌਦਾਂ ਲੀਟਰ ਦੁੱਧ ਤਿਆਰ ਹਾਜ਼ਰ ਹੈ ਇਸ ਹਾਜ਼ਰ।
ਅੱਛਾ, ਚੌਦਾਂ ਲੀਟਰ ਇਹਦੇ ਥੱਲੇ ਹਾਜ਼ਰ ਹੈ। ਇਹ ਦੰਦਾਂ 'ਚ ਕਿਵੇਂ ਆ ਬਾਈ?
ਦੰਦਾਂ 'ਚ ਇਹ ਸਿੱਕ ਦੇ ਕੱਢਦੀ ਹੈ ਜੀ,
ਅੱਛਾ, ਛਿੱਗ ਦੇ ਦੰਦ ਕੱਢਦੀ ਆ, ਮੰਨ ਲਓ ਚਾਰ ਦੰਦ ਆ।
ਚਾਰ ਦੰਦ ਆ ਜੀ ਬਸ।
ਬੱਚਾ ਕੀ ਆ ਬਾਈ ਇਹਦੇ ਨਾਲ?
ਬੱਚਾ ਮਾਰ ਕੱਟਾ ਜੀ,
ਅੱਛਾ, ਮਾਂਗਰੇ ਦੇ ਕੱਟਾ, ਚੌਦਾਂ ਕਿਲੋ ਦੁੱਧ ਤਿਆਰ। ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਹਫ਼ਤੇ ਦੀ ਹੈ ਜੀ।
ਇੱਕ ਹਫ਼ਤੇ ਦੀ ਸੂਈ ਹੋਈ ਆ, ਫਿਰ ਹਜੇ ਮੈਲੇ ਤਾਂ ਨਹੀਂ ਲੱਗੀ ਬਾਈ?
ਹਾਂਜੀ, ਨਹੀਂ ਨਹੀਂ, ਮੈਲੇ ਨਹੀਂ ਲੱਗੀ ਹਜੇ।
ਅੱਛਾ, ਗੁੰਜਾਇਸ਼ ਹਲੇ ਵਧਣ ਦੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਪਾਸਾ ਕਿਵੇਂ ਲੱਗਦਾ ਕਿ ਭਲ ਭੁਲਾ?
ਨਹੀਂ, ਭਾਰੀ ਆ, ਪਾਸਾ ਪੁੱਸਾ ਕੋਈ ਨਹੀਂ, ਭੋਰਾ ਵੀ ਆਪਣੀ ਗਾਰੰਟੀ ਹੈ, ਫੁੱਲ ਗਾਰੰਟੀ ਆਪਣੀ।
ਅੱਛਾ, ਪਾਸੇ ਪੂਸੇ ਦੀ ਆਪਣੀ ਗਾਰੰਟੀ ਹੋਊਗੀ। ਲੈ ਪਾਸੇ ਪੂਸੇ ਦੀ ਸੱਜਣੋਂ ਗਾਰੰਟੀ ਹੋਊ, ਭਾਲਾ ਥੋੜੀ ਬਹੁਤੀ। ਲੈ ਬਾਈ ਖੋਲ ਕੇ ਇਹਨੂੰ ਵੀ ਚਲਾ ਦੇ, ਨੇੜਿਓਂ ਫੜ ਕੇ ਰੱਸੀ ਤੋਰੀ ਹੌਲੀ ਚੰਗਾ।
ਤੋਰੀ ਪੁੱਤ।
ਉਹ ਪਹਿਲਣ ਦੇ ਹਿਸਾਬ ਨਾਲ ਬਾਈ ਕੱਦ ਕਾਠ ਬਹੁਤ ਆ ਯਾਰ ਕੱਟੀ ਦਾ ਹਨਾ।
ਬਹੁਤ ਟੌਪ ਦੀ ਕੱਟੀ, ਬਹੁਤ ਟੌਪ ਦੀ ਕੱਟੀ ਹੈ।
ਜੇ ਪਹਿਲਣ ਦੀ ਗੱਲਬਾਤ ਆਪਾਂ ਕਰ ਲਈਏ ਵੀ ਪਹਿਲਣ ਦੇ ਹਿਸਾਬ ਨਾਲ ਨਾ ਸੱਜਣੋਂ, ਕੱਦ ਕਾਠ ਦੀ ਗੱਲ ਕਰ ਲਾਂ, ਪਿੱਠ ਪੁੜੇ ਦੀ ਉਹੀ ਲੰਬਾਈ ਦੀ ਗੱਲ ਕਰ ਲਾਂ, ਬਾਕੀ ਜੱਤ ਵਾਲੀ ਕੱਟੀ ਹੈ ਯਾਰ, ਜਾਤ ਵਾਲਾ ਜਾਨਵਰ ਹੈ।
ਹਾਂਜੀ ਹਾਂਜੀ, ਜ਼ਿਆਦਾ ਜ਼ਿਆਦਾ।
ਲੈ ਚਲਾ ਦੀ ਬਾਈ ਐਨੂੰ ਨਾ। ਬਾਕੀ ਪਹਿਲਣ ਦੇ ਹਿਸਾਬ ਨਾਲ ਸੱਜਣੋਂ ਥਣ ਥਨੌੜ ਝੋਟੀ ਨੂੰ ਵੀ ਐ ਟੌਪ ਦਾ ਲੱਗਿਆ। ਬਾਕੀ ਕੱਦ ਕਾਠ ਦੀ ਗੱਲ ਤੁਹਾਨੂੰ ਮੈਂ ਦੱਸੀ ਆ ਪਹਿਲਾਂ ਵੀ, ਪਹਿਲਣ ਦੇ ਹਿਸਾਬ ਨਾਲ ਨਾ ਕੱਦ ਕਾਠ ਪੂਰਾ ਸਿਰਾ ਕੱਟੀ ਦਾ। ਹਲੇ ਬਣਨ ਆਏ ਨੇ ਇੱਕ ਦੋ ਸੂਇਆਂ ਦੇ ਵਿੱਚ। ਪਿੱਠ ਪੁੜੇ ਦੀ ਵੀ ਲਾਜਵਾਬ ਹੈ ਤੇ ਥੱਲੋਂ ਥਣ ਥਨੌੜ ਦੀ ਲਾਜਵਾਬ ਹੈ। ਜਿਹੜੀ ਮੇਨ ਗੱਲ ਹੈ ਨਾ ਸੱਜਣੋਂ, ਤਿਆਰ ਦੁੱਧ ਵਾਲੀ ਕੱਟੀ ਆ। ਅਕਸਰ ਡਿਮਾਂਡ ਰਹਿੰਦੀ ਆ ਆਪਣੇ ਸੱਜਣਾ ਦੀ ਵੀ ਯਾਰ ਕੋਈ GuRi ਤਿਆਰ ਦੁੱਧ ਵਾਲਾ ਜਾਨਵਰ ਹੋਵੇ। ਆਹ ਲੈ ਕੇ ਆਇਆ ਸੱਜਣੋਂ ਤੁਹਾਡੇ ਵਾਸਤੇ ਪਹਿਲੀ ਕੱਟੀ ਆ, ਪਹਿਲੇ ਸੂਏ ਦੀ ਕੱਟੀ ਆ, ਚੌਦਾਂ ਕਿਲੋ ਦੁੱਧ ਤਿਆਰੀ ਦਾ ਇਸ ਟਾਈਮ। ਮੈਲੇ ਬਾਈ ਕਹਿੰਦਾ ਨਾ ਹਜੇ ਇਹ ਲੱਗੀ ਨਹੀਂ, ਮੈਲੇ ਲੱਗੂਗੀ, ਕਿਲੋ ਦੋ ਕਿਲੋ ਦੀ ਗੁੰਜਾਇਸ਼ ਹੋਰ ਹੋ ਜੂ। ਤੇ ਬਾਕੀ ਅੱਜ ਹੁਣ ਬਾਈ ਨੂੰ ਨਾ ਰੇਟ ਇਹਦਾ ਪੁੱਛਣਾ, ਰੇਟ ਕਰਕੇ ਨਾ ਸੱਜਣਾ ਡਰਾ ਦੀ ਮਾੜਾ ਜਿਹਾ, ਉਹਨਾਂ ਨੂੰ ਆ ਜਾ ਹੁਣ।
ਮੈਂ ਰੇਟ ਨਹੀਂ, ਰੇਟ ਆਪਾਂ ਪਿਆਰ ਨਾਲ ਹੀ ਆਪਾਂ ਭਾਣਾ ਕੱਟੀ ਆਪਣੀ ਲਈ ਵੀ ਹੈ ਤੇ ਭਾਣੀ ਆਪਾਂ ਦੇਣੀ ਹੈ।
ਰੇਟ ਕੀ ਕਰਦਾ ਇਹਦਾ? ਅੱਛਾ, ਕੀ ਰੇਟ ਕਰਦੇ ਇਹਦਾ?
ਇਹਦਾ ਇੱਕ ਪੰਦਰਾਂ ਕਰ ਦਿੰਦੇ ਵੀਰੇ,
ਕਿੰਨੇ ਦੀ ਛੱਡ ਦਾਂਗੇ ਜ਼ਮੀਨ ਦਾ?
ਇੱਕ ਦਸ ਕੋਈ ਇਹਦਾ ਤਾਂ ਕੱਟੀ ਤੁਹਾਡੀ ਵੀਡੀਓ ਜਿਹੜਾ ਦੇਖ ਕੇ ਹੋਰ ਮਾਨਤਾਨ ਮਾਨਤਾਨ ਖੁੱਲਿਆ ਕਰ ਦਾਂਗੇ।
ਹੋਰ ਵੀ ਕਰਦੀ ਯਾਰ ਮਾਨਤਾ ਨਾ, ਹੋਰ ਵੀ ਕਰਦੀ ਮਾਨਤਾ ਨਾ
ਹੋਰ ਦੱਸੋ ਤੁਹਾਡੇ।
ਪੰਜ ਦੀ ਦੇ ਦਾਂਗੇ ਯਾਰ, ਇੱਕ ਪੰਜ ਦੀ ਦੇ ਦਾਂਗੇ।
ਹੈ। ਉਹ ਇੱਕ ਪੰਜ ਦੀ ਦੇ ਦਾਂਗੇ। ਬਾਈ ਆਮਨਾ ਵੀ ਡੱਲੇ ਵਾਲਾ ਸੱਜਣ ਆਪਣੇ ਨਾਲ ਪਹੁੰਚਿਆ ਹੋਇਆ ਹੈ। ਲੈ ਆ ਜਾ ਆਮਨੇ, ਤੂੰ ਵੀ ਸੁਣਾ ਦੇ ਦੋ ਬੋਲ ਸੱਜਣਾ ਨੂੰ ਫਿਰ। ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ।
ਬਾਈ ਕੀ ਹਾਲ ਹੈ ਜੀ? ਠੀਕ ਠਾਕ ਹੋ?
ਠੀਕ ਠਾਕ।
ਜਿੰਨੇ ਵੀ ਸੱਜਣ ਸਾਡੇ ਕਿਸਾਨ ਪਸ਼ੂ ਪਾਲਕ ਚੈਨਲ ਦੇਖਦੇ ਆ ਬਾਈ, ਸਾਰੇ ਵੀਰਾਂ ਭਰਾਵਾਂ ਨੂੰ, ਸੱਜਣਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਔਰ ਮੈਂ ਬਾਈ ਆਪਣੇ ਸੱਜਣਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਉਹਨਾਂ, ਕਈ ਵੀਰਾਂ ਦੇ ਮੈਨੂੰ ਫੋਨ ਵੀ ਆਉਂਦੇ ਆ, ਕਾਲ ਵੀ ਆਉਂਦੀ ਆ ਕਿ ਬਾਈ ਜੀ ਸਾਡੇ 'ਚ ਗੁੰਜਾਇਸ਼ ਹੈ ਨਹੀਂ ਇੰਨਾ ਮਹਿੰਗਾ ਜਾਨਵਰ ਲੈਣ ਦੀ, ਕਿਉਂਕਿ ਮੇਰੀ ਜ਼ਿਆਦਾਤਰ ਸੋਚ ਹੁੰਦੀ ਹੈ ਬਾਈ ਉੱਚਾ ਜਾਨਵਰ ਲੈਣ ਦੀ, ਵੱਡਾ ਜ਼ਿਆਦਾ ਦੁੱਧ ਵਾਲਾ ਜਾਨਵਰ ਲੈਣ ਦੀ। ਔਰ ਹੁਣ ਆਪਣਾ ਭਰਾ ਹੀ ਰਾਜਾ ਇੱਥੇ ਬਿਲਾਸਪੁਰ ਪਿੰਡ ਖੜੇ ਆ ਅਸੀਂ, ਔਰ ਇਹਨਾਂ ਦੇ ਨਾਲ ਆਪਾਂ ਬਾਈ ਪਾਰਟਨਰਸ਼ਿਪ ਦੇ ਵਿੱਚ ਕੰਮ ਕਰਿਆ ਵੀ ਤਾਂ ਕਰਕੇ ਵੀ ਸਾਰੇ ਤਰ੍ਹਾਂ ਦੇ ਜਾਨਵਰ ਹਰ ਇੱਕ ਭਾਅ ਦੇ ਆਪਣੇ ਕੋਲ। ਸੱਜਣ ਜਿੰਨੇ ਵੀ ਆਉਂਦੇ ਆ ਜਾਂ ਵੀਡੀਓ 'ਚ ਵੀ ਦੇਖਦੇ ਆ, ਇਹ ਦੇਖਦੇ ਹੁੰਦੇ ਆ ਵੀ ਮੇਰੇ ਕੋਲੇ ਥੋੜੀ ਜਗ੍ਹਾ ਦੀ ਪ੍ਰੋਬਲਮ ਆ ਡੱਲੇ, ਉਹਦਾ ਕਰਕੇ ਆਪਾਂ ਬਾਈ ਉਰੇ ਜਾਨਵਰਾਂ ਦਾ ਇੱਥੇ ਵੀ ਐਡਜਸਟਮੈਂਟ ਕਰੀ ਹੈ। ਕੋਈ ਸਾਡੇ ਕੋਲੇ ਸਾਰੇ ਪੰਦਰਾਂ ਤੋਂ ਸੋਲਾਂ ਜਾਨਵਰ ਹੁਣ ਹੈਗੇ ਆ ਬਾਈ ਇਸ ਟਾਈਮ ਤਿਆਰ ਹੈ, ਦੁੱਧ ਵਾਲੇ ਵੀ ਆ, ਵਿੱਚ ਗੱਭਣ ਵੀ ਹੈ। ਔਰ ਕੱਲ ਜਿਹੜੀ ਆਪਣੀ ਵੀਡੀਓ ਜਿੰਨੇ ਵੀ ਸੱਜਣਾ ਨੇ ਦੇਖੀ ਹੈ, ਉੱਥੇ ਡੱਲੇ ਵੀ ਖੜੀਆਂ ਨੇ ਚੰਗੀਆਂ ਝੋਟੀਆਂ ਬਾਈ, ਔਰ ਉਰੇ ਵੀ ਬਹੁਤ ਚੰਗੇ ਜਾਨਵਰ ਆ। ਹਰ ਇੱਕ ਭਾਅ ਦਾ ਜਾਨਵਰ ਬਾਈ ਆਪਣੇ ਕੋਲੋਂ ਮਿਲਿਆ ਕਰੂਗਾ ਹੁਣ ਜਿਹੜਾ ਵੀ ਸੱਜਣ। ਔਰ ਇਹ ਨਹੀਂ ਹੈਗਾ ਵੀ ਜੇ ਇੱਥੇ ਭਾਅ ਘੱਟ ਮਿਲੂਗਾ ਤੇ ਜਾਨਵਰ ਮਾੜਾ ਮਿਲੂਗਾ ਬਾਈ, ਇਹ ਨਹੀਂ ਹੋ ਸਕਦਾ। ਇੱਥੇ ਜਾਣੀ ਇਹ ਵੀ ਆਪਣੇ ਕੋਲ ਲੋਕਲ ਜਿਹੜੇ ਜਾਨਵਰ ਹੁੰਦੇ ਆ ਸਾਡੇ ਏਰੀਏ ਦੇ, ਉਹ ਵੀ ਚੰਗੇ ਦੁੱਧ ਵਾਲੇ, ਕੱਟੀਆਂ ਵੀ, ਝੋਟੀਆਂ ਵੀ, ਮੱਝਾਂ ਟਾਈਪ ਵੀ, ਹਰ ਇੱਕ ਤਰ੍ਹਾਂ ਦਾ ਜਾਨਵਰ ਬਾਈ ਆਪਾਂ ਲਿਆਉਂਦੇ ਆ ਤੇ ਵੇਚਦੇ ਆ।
ਲੈ ਮੰਨ ਲਓ ਵੀ ਹੁਣ ਆਪਣੇ ਕੋਲੇ ਬਾਰਾਂ ਕਿਲੋ ਤੋਂ ਸਟਾਰਟ ਹੋ ਕੇ ਵੀਹ ਕਿਲੋ ਤੱਕ ਦੇ ਜਾਨਵਰ ਅਵੇਲੇਬਲ ਨੇ।
ਵੀਹ ਕਿਲੋ ਤੱਕ ਦੇ ਜਾਨਵਰ ਹਰ ਵਕਤ ਅਵੇਲੇਬਲ ਮਿਲਣਗੇ ਬਾਈ। ਜਦੋਂ ਵੀ ਕੋਈ ਸੱਜਣ ਕਿਸੇ ਦਾ ਦੁੱਧ ਪੀਣ ਨੂੰ ਜੀ ਕਰਦਾ, ਦੁੱਧ ਨਾਲ ਨਹਾਉਣ ਨੂੰ ਜੀ ਕਰਦਾ, ਤੇ ਸਾਰੇ ਤਰ੍ਹਾਂ ਦੀਆਂ ਝੋਟੀਆਂ ਬਾਈ ਆਪਣੇ ਤੋਂ ਮਿਲਿਆ ਕਰਨਗੀਆਂ ਸੱਜਣਾਂ ਨੂੰ, ਜਦ ਮਰਜ਼ੀ ਆਓ।
ਲੈ ਸੱਜਣੋ, ਆ ਆ ਆ ਕੱਟੀ ਤੇ ਸਿਮਰ ਇੱਕ ਵਾਰੀ ਕੈਮਰਾ ਫੇਰ ਮਾਰਦੇ। ਬਾਕੀ ਇਹਦੇ ਕੱਦ ਕਾਠ ਦਾ ਅੰਦਾਜ਼ਾ ਇੱਥੇ ਤੋਂ ਲਾ ਲਿਓ ਤੁਸੀਂ। ਇੱਕ ਪੰਜ ਦੀ ਬਾਈ ਆਪਣਾ ਕਹਿੰਦਾ ਕੋਈ ਗੱਲ ਨਹੀਂ ਯਾਰ, ਇੱਕ ਪੰਜ ਦੀ ਦੇ ਦਾਂਗੇ। ਪਹਿਲਾ ਲਾਟ ਹੀ ਮੇਰਾ ਖਿਆਲ ਹੈ ਪਾਰਟਨਰਸ਼ਿਪ ਦਾ ਆਪਾਂ ਲੈ ਕੇ ਆਏ ਬਾਈ ਹਨਾ।
ਪਹਿਲਾ ਲਾਟ ਹੀ ਲੈ ਕੇ ਆਇਆ ਹਾਂਜੀ।
ਆ ਪਹਿਲੇ ਚ ਬਾਈ ਕਹਿੰਦਾ ਗਿਫਟ ਵੀ ਦੇਵਾਂਗੇ ਕੁਛ ਤੁਹਾਨੂੰ।
ਜਿਹੜਾ ਕੱਲ ਜਾਨਵਰ ਜਿੰਨੇ ਵੀ ਦੇਖੇ ਸੱਜਣਾ ਨੇ, ਉਹ ਵੀ ਸਾਰੇ ਆਪਣੇ ਪਾਰਟਨਰਸ਼ਿਪ ਦੇ ਵਿੱਚ ਹੀ ਨੇ ਬਾਈ।
ਠੀਕ ਹੈ ਜੀ,
ਇੱਥੇ ਵੀ ਜਿੰਨੇ ਜਾਨਵਰ ਖੜੇ ਆ ਸਾਰੇ ਤਕਰੀਬਨ ਆਪਣੇ ਪਾਰਟਨਰ ਦੇ ਵਿੱਚ ਹੀ ਨੇ।
ਸ਼ਿਪ ਦੇ ਵਿੱਚ ਹੀ ਆ ਗਏ। ਲੈ ਆ ਜਾ ਸਿਮਰ, ਹੁਣ ਤਿੰਨ ਨੰਬਰ ਵਾਲੀ ਤੇ ਆ ਜਾ, ਆ ਜਾ ਬਾਈ।
ਹਾਂਜੀ,
ਲੈ ਹੁਣ ਇਹਦੇ ਤੇ ਕੈਮਰਾ ਮਾਰਦੀ, ਤੁਹਾਨੂੰ ਫਿੱਕੀ ਜ਼ਰੂਰ ਲੱਗੂਗੀ ਉੱਤੋਂ, ਪਰ ਜੇ ਇਹਦੀ ਜਾਤ ਕੁਆਲਿਟੀ ਦੀ ਗੱਲ ਕਰ ਲਈਏ ਨਾ, ਇਹਦੀ ਚਵਾਈ ਚਬੂਈ ਦੀ ਗੱਲ ਕਰ ਲਈਏ, ਇਹਦੀਆਂ ਧਾਰਾਂ ਮੈਂ ਕੱਲ ਸ਼ਾਮ ਨੂੰ ਬਾਈ ਕੋਲ ਹਨੇਰਾ ਹੋ ਗਿਆ ਆਏ ਸੀ ਵੀਡੀਓ ਕਰਨ, ਉਦੋਂ ਮਾਰ ਕੇ ਦੇਖੀਆਂ ਸੀ। ਤੇ ਬਾਕੀ ਜਿਹੜਾ ਸੱਜਣ ਆਊਗਾ ਪਾਸ ਕਰਕੇ ਲਿਜਾਣ ਦਾ ਉਹਨਾਂ ਦਾ ਫਰਜ਼ ਬਣਦਾ। ਤੇ ਜਿਹੜਾ ਜਾਨਵਰ ਆਪਾਂ ਦੁੱਧ ਵਾਲਾ ਦੱਸਦੇ ਉਹਨਾਂ ਸੂਆ, ਉਹਨੂੰ ਦੋ ਟਾਈਮ ਚਾਰ ਟਾਈਮ ਬਾਈ ਕੋਲ ਆ ਕੇ ਚੋ ਕੇ ਲੈ ਜਾਓ। ਇਹੀ ਜੀ ਗੱਲ ਨਹੀਂ ਵੀ ਬਾਈ ਕਹਿੰਦਾ ਆਪਾਂ ਦੋ ਟਾਈਮ ਚਾਰ ਟਾਈਮ ਜਾਨਵਰ ਚਬਾ ਦਾਂਗੇ। ਇਹਦਾ ਸੂਆ ਕਿਹੜਾ ਬਾਈ?
ਤੀਜੇ ਸੂਏ ਇਹ ਸੂਈ ਹੈ ਔਰ ਜ਼ਿਆਦਾ ਚੰਗੀ ਝੋਟੀ ਹੈ ਬਾਈ।
ਅੱਛਾ,
ਬਰੀਡ ਦੇ ਵਿੱਚ ਕੋਈ ਵੀ ਸੱਜਣ ਇਹਨੂੰ ਦੇਖੇ, ਇੱਕ ਲਿੱਸੀ ਜ਼ਰੂਰ ਹੈ। ਫੇਸ ਕੁਆਲਿਟੀ ਇਹਦੀ, ਗਰਦਨ ਦੀ ਲੈਂਥ, ਪੂਰਾ ਬਾਡੀ ਸਟਰਕਚਰ ਇਹਦਾ, ਪਿੱਠ ਪੁੱਠਾ, ਸਿੰਗਲ ਹੱਡੀ ਝੋਟੀ ਹੈ ਬਾਈ। ਇੱਕ ਰੰਗੀ ਕਾਲੀ ਹੈ, ਪੂਛ ਦੇ ਵਿੱਚ ਵੀ ਚਿੱਟਾ ਇੱਕ ਵੀ ਵਾਲ ਹੈ ਨਹੀਂ ਇਹਦੇ। ਔਰ ਥਣ ਥਨੌਟ ਵੀ ਬਾਈ ਬਹੁਤ ਚੰਗਾ ਹੈ, ਲੇਵੇ ਦੀ ਬਹੁਤ ਸਾਫ ਸੁਥਰੀ ਹੈ, ਧਾਰ ਚਵਾਈ ਵੀ ਬਹੁਤ ਪੋਲੀ ਹੈ। ਔਰ ਦੁੱਧ ਵੀ ਉਮੀਦ ਹੈ ਝੋਟੀ ਬਾਈ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਇਸ ਸੂਏ ਦੇ ਵਿੱਚ ਦਊਗੀ ਬਾਈ। ਇੱਕ ਲਿੱਸੀ ਜ਼ਰੂਰ ਹੈ ਪਰ ਜਾਤ ਬਰੀਡ ਪੱਖੋਂ ਬਾਈ ਬਹੁਤ ਜੱਤ ਵਾਲੀ ਝੋਟੀ ਹੈ ਪੂਰੀ, ਇੱਕ ਸਾਂਭੀ ਨਹੀਂ।
ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਬਾਈ ਰਾਤ ਸੂਈ ਹੈ।
ਅੱਛਾ, ਰਾਤ ਹੀ ਸੂਈ ਆ।
ਹਾਂਜੀ, ਇਹ ਰਾਤ ਸੂਈ ਹੈ। ਅੱਜ ਤਕਰੀਬਨ ਸਤਾਈ ਤਰੀਕ ਹੈ ਬਾਈ।
ਹਾਂਜੀ ਹਾਂਜੀ।
ਹਾਂਜੀ, ਨਾ ਸਤਾਈ ਹੈ, ਮੈਂ ਕਹਿੰਦਾ ਅਠਾਈ ਤਰੀਕ ਹੈ ਅੱਜ, ਅਠਾਈ ਤਰੀਕ ਹੈ, ਸਤਾਈ ਤਰੀਕ ਨੂੰ ਕੱਲ ਰਾਤ ਸੂਈ ਹੈ ਬਾਈ ਇਹ। ਬੱਚਾ ਇਹਦੇ ਮਗਰ,
ਇਹ ਆਪਾਂ ਕਿੰਨੇ ਪੈਸੇ ਹੀ ਦੇ ਦਾਂਗੇ?
ਕੱਟਰਾ ਕੱਟਾ ਕੱਟਾ
ਬੱਚਾ ਕੀ ਹੈ ਮਗਰ? ਕੱਟਾ, ਮੇਲ ਕਾਫ ਇਹਦੇ ਮਗਰ ਹੈ,
ਅੱਛਾ, ਇਹ ਕਿੰਨੇ ਪੈਸੇ ਦੇ ਦਾਂਗੇ?
ਕੱਟੀ ਕੱਟੀ
ਕੱਟੀ ਹੈ ਇਹਦੇ ਮਗਰ ਬਾਈ।
ਇਹ ਕਿੰਨੇ ਦੇ ਦਾਂਗੇ?
ਇਹ ਝੋਟੀ ਬਾਈ ਆਪਾਂ ਦੇ ਦਾਂਗੇ ਪਚਾਨਵੇਂ ਹਜ਼ਾਰ ਦੀ।
ਉਹ ਫਿੱਕੀ ਆ ਹੁਣ, ਫਿੱਕੀ ਦੇ ਹਿਸਾਬ ਫਿੱਕੀ ਦੇ ਹਿਸਾਬ ਨਾਲ ਰੇਟ ਕਰ ਦੇ, ਇਹਦੇ ਚੋਂ ਕਰ ਦੇ ਮਾਨਤਾ ਨਾ।
ਮੈਂ ਕਿਹਾ ਬਾਨਵੇਂ ਹਜ਼ਾਰ ਦੀ ਦੇ ਦਾਂਗੇ, ਪਰ ਝੋਟੀ ਇਹ ਆ ਬਾਈ ਜਿਹੜਾ ਸੱਜਣ ਆ ਕੇ ਇਹਦੀ ਧਾਰ ਮਾਰੂਗਾ ਤੇ ਜੇ ਨਸ਼ੇ ਵਾਲਾ ਕੰਮ ਕਰ ਦਿੰਦੀ ਆ ਬਾਈ ਚਵਾਈ ਤਾਂ ਇਹ ਕਰਾ ਕੇ ਧਾਰ ਮਾਰਨ ਸਾਰੀ
ਹਾਂ ਉੱਤੋਂ, ਹਾਂ ਜੇ ਮੈਂ ਗੱਲ ਕਰਾਂ ਨਾ ਸੱਜਣੋ, ਉੱਤੋਂ ਤੁਹਾਨੂੰ ਝੋਟੀ ਲਿੱਸੀ ਜ਼ਰੂਰ ਲੱਗੂਗੀ।
ਬਈ। ਜੇ ਇਹੀ ਝੋਟੀ ਤਿਆਰ ਹੋਈ ਅਗਲੇ ਸੂਏ, ਜਿਹੜਾ ਸੱਜਣ ਸਾਨੂੰ ਹੀ ਸਵਾ ਲੱਖ ਰੁਪਏ ਦੀ ਦੇਵੇ ਤਿਆਰ ਕਰਕੇ ਇਹਨੂੰ।
ਅੱਛਾ, ਉਹ ਦੇਖ ਲਾ ਸੱਜਣ, ਕੋਈ ਵੀਡੀਓ ਸਾਂਭ ਕੇ ਰੱਖ ਲੂਗਾ ਕਲਿੱਪ ਕੱਟ ਕੇ ਫਿਰ।
ਮੈਂ ਕਿਹਾ ਬਾਹਲੀ ਚੰਗੀ ਹੈ। ਜਿਹੜਾ ਕੋਈ ਸੱਜਣ ਸਾਨੂੰ ਕਹਿ ਦੂ ਵੀ ਮੈਂ GuRi ਦੀ ਵੀਡੀਓ ਦੇਖ ਕੇ ਆਇਆ, ਕਿਸਾਨ ਪਸ਼ੂ ਪਾਲਕ ਦੇ ਤੁਹਾਡੀ ਵੀਡੀਓ ਦੇਖੀ, ਉਹਨੂੰ ਨੱਬੇ ਹਜ਼ਾਰ ਦੀ ਦੇ ਦਾਂਗੇ। ਹੋਰ ਦੱਸ।
ਪਰ ਹੋਰ ਵੀ ਕਰਾ ਦੂੰਗਾ ਸੱਜਣੋ ਮਾਨਤਾ ਨਾਲ ਆਪਣਾ ਨਾਲ, ਹੋਰ ਵੀ ਛੋਟ ਛੱਪਾ ਇਹਦੇ ਚੋਂ ਕਰ ਦਾਂਗੇ, ਇਹੀ ਜੀ ਗੱਲ ਨਹੀਂ, ਨੱਬੇ ਤੋਂ ਵੀ ਘੱਟ ਦੇ ਦਾਂਗੇ, ਕੋਈ ਗੱਲ ਨਹੀਂ।
ਤੋਰ
ਤੇ ਆਹ ਝੋਟੀ ਤੇ ਆ ਜਾ ਬਾਈ, ਉਹਨੂੰ ਤੋੜ ਕੇ ਦਿਖਾ ਦੇ ਇੱਕ ਵਾਰੀ। ਲੈ ਇੱਕ ਵਾਰੀ ਸੱਜਣੋ ਤੁਰਦੀ ਦੀ ਜੱਜਮੈਂਟ ਕਰ ਲਿਓ। ਉਹੀ ਗੱਲ ਆ ਵੀ ਵਿੱਚ ਕਮੈਂਟ ਕਰਨ ਵਾਲੇ ਸੱਜਣ, ਕਈ ਸੱਜਣ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਰਜਾਈਆਂ 'ਚ ਬਹਿ ਕੇ ਇਕੱਲਾ ਕਮੈਂਟ ਹੀ ਕਰਦੇ ਨੇ, ਇਕੱਲਾ ਕਮੈਂਟ ਹੀ ਕਰਦੇ ਨੇ ਆਪਣੇ। ਕਈ ਸੱਜਣ ਰਜਾਈਆਂ 'ਚ ਬਹਿ ਕੇ, ਜਿਨ੍ਹਾਂ ਨੇ ਘਰੇ ਮੇਰਾ ਖਿਆਲ ਹੈ ਕੋਈ ਜਾਨਵਰ ਰੱਖਿਆ ਵੀ ਨਹੀਂ ਹੁੰਦਾ, ਜਿਹੜੇ ਸੱਜਣ ਨੇ ਜਾਨਵਰ ਰੱਖਿਆ ਹੁੰਦਾ ਉਹ ਕਦੇ ਵੀ ਗਲਤ ਕਮੈਂਟ ਨਹੀਂ ਕਿਸੇ ਪਸ਼ੂ ਤੇ ਪਾਸ ਕਰਦਾ।
ਬਿਲਕੁਲ ਬਾਈ। ਬਈ ਪਸ਼ੂ ਆਪਾਂ, ਮੇਰੀ ਤਾਂ ਸੋਚ ਹੀ ਇਹ ਹੁੰਦੀ ਹੈ ਬਈ ਪਸ਼ੂ ਚਾਹੇ ਕਿਸ ਭਾਅ ਦਾ ਵੀ ਲਈਏ ਹੁਣ, ਪਰ ਲੈਣਾ ਦੁੱਧ ਵਾਲਾ।
ਅੱਛਾ,
ਹਾਂ, ਕਿਉਂਕਿ ਅਸੀਂ ਬਈ ਵੇਚਣ ਦਾ ਕੰਮ ਤਾਂ ਬਾਅਦ ਦੀ ਸੋਚ ਹੁੰਦੀ ਹੈ ਸਾਡੀ। ਪਹਿਲਾਂ ਤਾਂ ਇਹ ਹੁੰਦਾ ਵੀ ਜੇ ਘਰੇ ਰੱਖੀਏ ਦਸ ਦਿਨ ਤਾਂ ਪਸ਼ੂ ਦੁੱਧ ਨਾਲ ਰਜਾ ਕੇ ਆਪਣੇ ਘਰੋਂ ਜਾਵੇ, ਤੇ ਗਾਂਹ ਵੀ ਜਿਹੜੇ ਸੱਜਣ ਦੇ ਘਰੇ ਜਾਵੇ ਉਹਨੂੰ ਵੀ ਰਜਾਵੇ ਜਾ ਕੇ ਦੁੱਧ ਦੇ ਨਾਲ।
ਮੋੜ ਮੋੜ ਖਿੱਚ ਲੈ ਨੇੜੇ।
ਲੈ ਸੱਜਣੋ ਆ ਆ ਗਈ ਹੁਣ ਚਾਰ ਨੰਬਰ ਵਾਲੀ ਝੋਟੀ। ਆਮਣ ਇਹਦਾ ਕਿਹੜਾ ਸੂਆ ਬਾਈ?
ਇਹ ਵੀ ਤੀਜੇ ਸੂਏ ਸੂਈ ਹੈ ਢਿੱਲੋਂ ਸਾਹਿਬ, ਇਹ ਵੀ ਰਾਤ ਸੂਈ ਹੈ ਜੀ।
ਅੱਛਾ, ਇਹ ਕਦੋਂ ਸੂਈ ਆ?
ਰਾਤ ਆਪਣੇ ਕੋਲੇ ਦੋ ਤਿੰਨ ਝੋਟੀਆਂ ਸੂਈਆਂ ਤਾਜ਼ੀਆਂ।
ਇਹ ਵੀ ਰਾਤ ਸੂਈ ਆ। ਠੀਕ ਹੈ ਗੱਲ।
ਝੋਟੀ
ਇਹ ਕਿੰਨਾ ਕੁ ਦੁੱਧ ਪਾ ਸਕਦੀ ਆ ਤੁਹਾਡੇ ਆਈਡੀਆ?
ਦੁੱਧ ਬਈ ਮੈਂ ਇਹੀ ਆਪਣੇ ਸੱਜਣਾਂ ਨੂੰ ਅੱਗੇ ਵੀ ਬੇਨਤੀ ਕਰਦਾ ਹੁੰਦਾ, ਕੱਲ ਵੀ ਵੀਡੀਓ 'ਚ ਕਰੀ ਸੀ ਬਈ ਆਪਣੇ ਤੋਂ ਤੁਹਾਨੂੰ ਡੰਗਰ ਆ ਜਿਹੜਾ ਵੀ ਜਾਨਵਰ ਕੋਈ ਐਨੀਮਲ ਆਪਣੇ ਕੋਲੋਂ ਤੁਹਾਨੂੰ ਪੰਜ ਤੋਂ ਦਸ ਹਜ਼ਾਰ ਰੁਪਈਆ ਮਹਿੰਗਾ ਤਾਂ ਜ਼ਰੂਰ ਮਿਲ ਸਕਦਾ, ਔਰ ਦੁੱਧ ਤੋਂ ਨਹੀਂ ਮਾੜਾ ਹੋਊਗਾ ਬਾਈ, ਕਿਉਂਕਿ ਸਾਡੀ ਸੋਚ ਜਿਹੜੀ ਮੇਰੀ ਵੀ ਔਰ ਬਾਈ ਰਾਜੇ ਦੀ ਵੀ ਸੇਮ ਹੀ ਹੈ ਵੀ ਅਸੀਂ ਸਾਨੂੰ ਇਹ ਹੁੰਦਾ ਵੀ ਜਾਨਵਰ ਹੈ ਜਿਹੜਾ ਉਹ ਦੁੱਧ ਵਾਲਾ ਲੈਣਾ ਬਾਈ ਆਪਾਂ,
ਅੱਛਾ, ਵੈਸੇ ਮੇਰਾ ਅਗਲੇ ਪਾਸੇ ਵੀ ਲੇਵਾ ਦਿਖਾ ਦੇ, ਥੱਲਿਓਂ ਥੱਲਿਓਂ ਲੇਵਾ ਦਿਖਾ ਦੇ ਅਗਲੇ ਪਾਸੇ ਸਮਾਰ ਦੇ।
ਬਈ ਜਿਹੜਾ ਵੀ ਜਾਨਵਰ ਆਪਾਂ ਲਈਏ ਉਹ ਦੁੱਧ ਤੋਂ ਮਾੜਾ ਨਾ ਹੋਵੇ, ਵੀ ਜਿਹੜਾ ਵੀ ਸੱਜਣ ਕੋਈ ਆਪਣੇ ਕੋਲੇ ਪੈਸੇ ਲਾ ਕੇ ਲੈ ਕੇ ਜਾਵੇ ਔਰ ਦੁੱਧ ਪੱਖੋਂ ਲਾਂਭਾ ਨਾ ਆਵੇ ਜਾਨਵਰ ਦਾ ਬਾਈ, ਨਾ ਕੋਈ ਆਪਾਂ ਚੁਆਈ ਦਾ ਜਾਨਵਰ ਮਾੜਾ ਲੈਣਾ।
ਹਾਂਜੀ। ਅੱਛਾ, ਦੇਖਣ ਨੂੰ ਛੋਟੀ ਜਿਹੀ ਲੱਗਦੀ ਆ, ਕਿੰਨੇ ਕੁ ਦੁੱਧ ਦੀ ਗਾਰੰਟੀ ਤੇ ਦੇ ਦਾਂਗੇ ਆਪਾਂ?
ਛੋਟੀ ਤਾਂ ਢਿੱਲੋਂ ਸਾਹਿਬ ਤੁਸੀਂ ਕੱਲ ਆਪਣੀ ਵੀਡੀਓ ਦੇ ਵਿੱਚ ਮੀਣੀ ਨੂੰ ਵੀ ਕਹਿੰਦੇ ਸੀ, ਪਰ ਦੋ ਚਵਾਈਆਂ ਤੁਹਾਡੇ ਸਾਹਮਣੇ ਮੀਣੀ ਦੀਆਂ ਕਰਤੀਆਂ। ਆ ਵੀਡੀਓ 'ਚ ਸੱਚ ਦੱਸ ਦਿਓ ਵੀ ਕਿੰਨਾ ਦੁੱਧ ਕੱਢ ਗਈ ਮੀਣੀ।
ਨਾ ਮੀਣੀ ਦੇ ਥੱਲੇ ਸੱਜਣੋਂ ਮੈਂ ਵੀ ਬਹਿ ਕੇ ਦੇਖਿਆ, ਮੀਣੀ ਨੇ ਤਾਂ ਕੰਮ ਸਿਰਾ ਕਰਤਾ ਜਮੀ, ਜਿਹੜੀ ਕਹਿੰਦੇ ਨੇ ਵੀ ਚਬਾਈ ਉਹਨਾਂ ਦਾ ਬਾਹਲੀ ਅਸਲ ਲੱਗੀ ਤੀ ਯਾਰ ਮੀਣੀ ਨੂੰ ਤਾਂ ਚਬਾਈ।
ਜ਼ਿਆਦਾ ਚੰਗੀ ਹੈ ਬਾਈ ਮੀਣੀ।
ਅੱਛਾ, ਇਹ ਕਿੰਨੇ ਦੁੱਧ ਦੀ ਗਾਰੰਟੀ ਦੇ ਦਾਂਗੇ ਆਪਾਂ ਇਹ ਝੋਟੀ?
ਔਰ ਝੋਟੀ ਬਾਈ ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਮੀਣੀ ਦੇ ਆਪਾਂ ਚਾਹੁੰਦੇ ਮੁੱਲ ਉਹਦਾ ਜਿੰਨਾ ਮਰਜ਼ੀ ਕਰ ਦਿੰਦੇ, ਲੱਖ ਰੁਪਏ ਦੀ ਵੀ ਵੇਚ ਦਿੰਦੇ ਆਪਾਂ ਤੜਕੇ ਨੂੰ, ਪਰ ਆਪਣਾ ਮੁੱਲ ਹੈ ਜਿਹੜਾ ਉਹ ਜਾਇਜ਼ ਹੀ ਹੁੰਦਾ ਬਾਈ ਤਕਰੀਬਨ, ਵੀ ਆਪਾਂ ਬਰਾਬਰ ਬਰਾਬਰ ਜੇ ਮੁੱਲ ਕਰਦੇ ਹੁੰਦੇ ਆ, ਕੋਈ ਆਪਦਾ ਪੰਜ ਸੱਤ ਹਜ਼ਾਰ ਰੁਪਏ ਹੀ ਸਾਡਾ ਮਾਰਜਨ ਹੁੰਦਾ, ਉਹਦੇ ਵਿੱਚ ਸਾਨੂੰ ਖਰਚੇ ਵੀ ਬਹੁਤ ਪੈ ਜਾਂਦੇ ਆ ਬਾਈ ਇਹਨਾਂ ਦੇ ਲੈ ਕੇ ਆਉਣ ਵਾਲੇ।
ਠੀਕ ਆ।
ਇਹ ਝੋਟੀ ਬਾਈ ਕੋਈ ਤੇਰਾਂ ਤੋਂ ਚੌਦਾਂ ਲੀਟਰ ਦੁੱਧ ਪਾਊਗੀ ਜੀ। ਇਹ ਇਹ ਰਾਤ ਸੂਈ ਹੈ, ਸਵੇਰੇ ਵੀ ਦੋ ਤਿੰਨ ਕਿਲੋ ਚੋਤੀ ਬਾਈ, ਇਹ ਰਾਤ ਵੀ ਬੱਚੇ ਨੂੰ ਚੰਗਾਇਆ ਸੀਗਾ, ਚੋਈ ਸੀਗੀ।
ਅੱਛਾ ਠੀਕ ਆ ਜੀ। ਤੇ ਚੌਦਾਂ ਕੁ ਕਿਲੋ ਦੀ ਮੰਨ ਲਾ, ਚੌਦਾਂ ਕਹਿੰਦਾ ਤੇਰਾਂ ਦੀ ਗਾਰੰਟੀ ਤੇ ਦੇ ਦਾਂਗੇ।
ਔਰ ਹਜੇ ਤਾਂ ਤੇਰਾਂ ਦੀ ਤਾਂ ਕੋਈ ਸੱਜਣ ਧਾਰ ਨਾ ਮਾਰੇ ਇਹਦੀ ਬਾਈ, ਘਰੇ ਰਜਾਈ 'ਚ ਬੈਠਾ ਹੀ ਝੋਟੀ ਘਰੇ ਮੰਗਾ ਲਵੇ, ਆਪਣੀ ਪੂਰੀ ਗਾਰੰਟੀ।
ਰੇਟ ਇਹਦਾ ਰੇਟ ਇਹਦਾ ਅਮਨ ਕੀ ਰਹੂਗਾ ਫਿਰ?
ਰੇਟ ਬਾਈ ਝੋਟੀ ਇਹ ਵੀ ਪਚਾਸੀ ਹਜ਼ਾਰ ਦੀ ਦੇਵਾਂਗੇ ਜੀ, ਪਚਾਸੀ ਮੁੱਲ ਚਾਹੇ ਨੱਬੇ ਕਰਾ ਲਓ ਇਹਦਾ, ਚਾਹੇ ਪਚਾਨਵੇਂ ਕਰਾ ਲਓ, ਝੋਟੀ ਇਹ ਵੀ ਪਚਾਸੀ ਹਜ਼ਾਰ ਦੀ ਦੇ ਦਾਂਗੇ ਜੀ, ਉਹਦੇ ਚੋਂ ਤਰਾਸੀ ਦੀ ਦੇ ਦਾਂਗੇ, ਦੋ ਹਜ਼ਾਰ ਮਾਨਤਾਨ ਕਰ ਦਿਆਂਗੇ।
ਹੈ? ਅੱਛਾ ਜੀ। ਉਹ ਪਚਾਸੀ ਚ ਹੋਰ ਵੀ ਕਰ ਦਾਂਗੇ ਮਾਨਤਾ ਨਾਲ,
ਹੋਰ ਆਪਾਂ ਸੱਜਣ ਦਾ
ਓਏ ਹਜ਼ਾਰ ਹੋਰ ਕਰ ਦਾਂਗੇ, ਉਹ ਬਿਆਸੀ ਦੀ ਦੇ ਦਾਂਗੇ, ਕੋਈ ਗੱਲ
ਪੈਸੇ ਹੀ ਤੁਹਾਡੇ ਖਾਤੇ 'ਚ ਪਵਾ ਦਿਆਂਗੇ ਅਸੀਂ ਢਿੱਲੋਂ ਸਾਹਿਬ, ਕਰ ਦਿਆਂਗੇ, ਕਰ
ਉਹ ਕੋਈ ਗੱਲ ਨਹੀਂ, ਮਾਨ ਤਾਨ ਕਰ ਕਰ ਦਿਆ ਕਰ, ਮਾਨ ਮਾਨ ਕਰਕੇ ਆਉਂਦੇ ਨੇ ਸੱਜਣ ਆਪਣੇ ਦੇ। ਲੈ ਬਾਈ ਖੋਲ ਕੇ ਤੋੜ ਦੇ ਝੋਟੀ। ਲੈ ਸੱਜਣੋ, ਇੱਕ ਗੱਲ ਹੈਗੀ ਆ, ਕੱਦ ਕਾਠ ਝੋਟੀ ਦਾ ਜ਼ਰੂਰ ਦਰਮਿਆਨਾ, ਪਰ ਲੇਵਾ ਲੂਆ ਬਾਹਲਾ ਜ਼ਬਰਦਸਤ ਆ ਬਾਈ।
ਜ਼ਰੂਰ ਕਰ ਦਿਆਂਗੇ ਬਾਈ,
ਆਹ ਮਾੜੀ ਮੋਟੀ ਭਾਲਾ ਇੱਕ ਪਾਸੇ। ਅੱਛਾ, ਪਾਸਾ ਪੂਸਾ ਕਿਸੇ ਝੋਟੀ ਨੂੰ ਨਹੀਂ ਸੱਜਣੋ, ਆਹ ਦੇਖ ਸਕਦੇ ਹੋ ਤੁਸੀਂ ਇੱਧਰਲੇ ਦੋਹੇ ਥਣ ਤੁਹਾਨੂੰ ਆਪ ਹੀ ਦੱਸਣਗੇ ਵੀ ਭਾਲ ਆਈ ਹੋਈ ਆ ਦੋਹੇ ਥਣਾਂ ਤੇ।
ਕੋਈ ਪਾਸਾ ਨਹੀਂ ਬਾਈ ਕਿਸੇ ਪਾਸਿਓਂ ਕੋਈ।
ਬਾਕੀ ਨਾ ਜਦੋਂ ਝੋਟੀ ਤੁਰੂਗੀ ਹਵਾਨੇ ਦੀ ਜੱਜਮੈਂਟ ਕਰ ਲਓ। ਕੱਦ ਨਹੀਂ ਮੈਂ ਕਹਿੰਦਾ ਵੀ ਬਾਹਲਾ ਵੱਡਾ ਝੋਟੀ ਦਾ, ਕੱਦ ਜ਼ਰੂਰ ਦਰਮਿਆਨਾ, ਪਰ ਥੱਲਿਓਂ ਸੱਜਣੋਂ ਜੇ ਗੱਲ ਕਰ ਲਾਂ ਨਾ, ਝੋਟੀ ਪੂਰੀ ਚੰਗੀ ਹੈ, ਪਾਸ ਹੈ ਪੰਜੇ ਕੱਕਿਆਂ ਦੀ। ਬਾ ਕਮਾ ਲਓ ਬਾਈ। ਤੇ ਬਾਕੀ ਇੱਥੋਂ ਲੇਵਾ ਦੇਖ ਸਕਦੇ ਹੋ ਸੱਜਣੋ, ਲੇਵੇ ਦੀ ਚੜਾਈ ਵੀ ਦੇਖ ਸਕਦੇ ਹੋ, ਚੰਗੀ ਚੜਾਈ ਵਾਲਾ ਲੇਵਾ ਇਹਦਾ। ਹੁਣ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਪੰਜਵੇਂ ਨੰਬਰ ਤੇ। ਆਹ ਝੋਟੀ ਵੀ ਦੇਖ ਸਕਦੇ ਹੋ, ਮੇਰਾ ਖਿਆਲ ਇਹ ਵੀ ਤਾਜ਼ੀ ਆ ਆਪਣੇ।
ਹਾਂ ਬਾਈ ਇਹ ਵੀ ਤਾਜੀ ਸੂਈ ਵੀ ਹੈ,
ਅੱਛਾ, ਹਫ਼ਤਾ ਕੁ ਹੋ ਗਿਆ ਇਹਨੂੰ ਤਕਰੀਬਨ ਸੂਈ ਨੂੰ। ਇਹਦਾ ਇਹਦਾ ਸੂਆ ਕਿਹੜਾ?
ਇਹਨੂੰ ਇੱਕ ਹਫ਼ਤਾ ਹੋ ਗਿਆ ਬਾਈ ਸੂਈ ਨੂੰ, ਇਹ ਦੂਜੇ ਸੂਏ ਸੂਈ ਆ ਬਾਈ,
ਅੱਛਾ, ਇਹ ਦੂਜੇ ਸੂਏ ਸੂਈ ਆ ਸੱਜਣੋ।
ਗਿਆਰਾਂ ਕਿਲੋ ਦੁੱਧ ਦੇ ਕੋਲ ਤੋਲਣ ਵਾਲਾ।
ਅੱਛਾ, ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਰੈਡੀ ਆ ਜੇ ਕਰ ਲਈਏ ਗੱਲਬਾਤ।
ਰੈਡੀ ਹੈ। ਕੋਈ ਸੱਜਣ ਦੋ ਡੰਗ ਚੋਵੇ ਇਹਨੂੰ, ਚਾਰ ਡੰਗ ਚੋਵੇ ਆ ਕੇ,
ਠੀਕ ਆ ਜੀ।
ਇਹਦਾ ਇਹਦਾ ਕੀ ਰੇਟ ਕਰਦੇ ਆ ਫਿਰ?
ਇਹ ਕੁਆਲਿਟੀ ਇਹਦੇ ਵਿੱਚ ਵੀ ਪੂਰੀ ਹੈ ਢਿੱਲੋਂ ਸਾਹਿਬ। ਔਰ ਇੱਕ ਇਹ ਸਿਰਫ ਇਹਦਾ ਸਿੰਗ ਸਿੰਪਲ ਹੈ, ਸਿੰਗ ਦੇਸੀ ਲੱਗਿਆ ਹੋਇਆ ਇਹਨੂੰ ਕਰਮ ਵਾਲੀ ਨੂੰ।
ਹਾਂ ਹਾਂ, ਸਿੰਘ ਜ਼ਰੂਰ ਖੁੱਲਾ ਸੱਜਣ, ਉਹ ਤੁਹਾਡੇ ਸਾਹਮਣੇ ਆ, ਦੇਖੋ ਜਿਹੜੀ ਚੀਜ਼ ਹੈਗੀ ਆ।
ਹਾਂ, ਦੁੱਧ ਜਿਹੜਾ ਥਣ ਲੱਗਿਆ ਇਹਨੂੰ ਦੁੱਧ ਵਾਲਾ, ਉਹ ਤਾਂ ਸੱਜਣ ਜਿਹੜੇ ਜਾਣਦੇ ਆ ਇਹਨਾਂ ਚੀਜ਼ਾਂ ਬਾਰੇ ਬਾਈ, ਜਿਹੜੇ ਇਹਨਾਂ ਦੀ ਨੌਲੇਜ ਰੱਖਦੇ ਆ, ਉਹਨਾਂ ਨੂੰ ਦੇਖ ਕੇ ਪਤਾ ਲੱਗ ਜਾਣਾ ਇਹਦਾ।
ਤਾਂ ਥਣ ਥਣੌੜ ਝੋਟੀ ਨੂੰ ਚੰਗਾ ਲੱਗਿਆ। ਤੇ ਰੇਟ ਇਹਦਾ ਰੇਟ ਕਰਦੇ
ਬਹੁਤ ਚੰਗਾ, ਚੁਆਈ ਵੀ ਬਹੁਤ ਚੰਗੀ ਹੈ ਬਾਈ। ਇਹ ਦੇ ਦਾਂਗੇ ਆਪਾਂ ਪਝੱਤਰ ਹਜ਼ਾਰ ਦੀ ਢਿੱਲੋਂ ਸਾਹਿਬ।
ਉਹ ਕਰਦੀ ਮਾਨਤਾਨ ਹੋਰ ਵੀ ਪਚੱਤਰ ਚੋਂ।
ਹੋਰ ਵੀ ਮਾਣ ਤਾਣ ਕਰ ਦਿਆਂਗੇ, ਜਿਹੜਾ ਸੱਜਣ ਕੋਈ ਸਾਨੂੰ ਯਾਦ ਕਰੂਗਾ ਬਿਸਤਰੇ 'ਚ ਪਿਆ, ਉਹਦੇ ਘਰੇ ਪਹੁੰਚਦੀ ਕਰ ਦਿਆਂਗੇ ਪਝੱਤਰ ਹਜ਼ਾਰ 'ਚ, ਕਿਰਾਇਆ ਵੀ ਨਹੀਂ ਲੈਂਦੇ ਕਿਸੇ ਤੋਂ, ਇੰਨਾ ਮਾਣ ਕਰ ਦਿਆਂਗੇ।
ਹੂੰ ਲੈ ਸੱਜਣੋ, ਪਚੱਤਰ ਹਜ਼ਾਰ ਚ ਘਰੇ ਪਹੁੰਚਦੀ ਕਰ ਦਾਂਗੇ। ਹੁਣ ਤੁਹਾਡਾ ਕਿਰਾਇਆ ਉਹਦੇ ਚੋਂ ਪੰਜ ਲੱਗੇ, ਚਾਰ ਲੱਗੇ, ਬਾਈ ਹੋਰੀ ਦੇ ਦੇਣਗੇ ਆਪੀ।
ਹਾਂ,
ਲੈ ਇਹਨੂੰ ਵੀ ਤੋਰ ਦੇ ਬਾਈ ਹੁਣ ਕੱਲੀ ਕੱਲੀ, ਫਿਰ ਇਹ ਵੀ ਕਹੂਗੀ ਮੈਂ ਵੀ ਰਹਿ ਗਈ, ਮੈਨੂੰ ਤੋਰਿਆ ਨਹੀਂ। ਤੇ ਇੱਕ ਝੋਟੀ ਦੋਸਤੋ ਹੋਰ ਰਹਿ ਗਈ, ਐਂਡ ਤੇ ਜੁੜੇ ਰਹੋ ਵੀਡੀਓ ਨਾਲ। ਝੋਟੀ ਉਹ ਵੀ ਚੰਗੀ ਐ। ਤੁਹਾਨੂੰ ਮੈਂ ਕਿਹਾ ਸੀ ਵੀ ਵਿੱਚ ਨਾ ਸੱਤਰ ਹਜ਼ਾਰ ਤੋਂ ਲੈ ਕੇ ਦਰਮਿਆਨੇ ਰੇਟ ਵਾਲੇ ਜਾਨਵਰ ਵੀ ਦਿਖਾਊਂਗਾ। ਇਹ ਦੋਨੇ ਜਾਨਵਰ ਸੱਜਣੋ ਦਰਮਿਆਨੇ ਰੇਟ ਵਾਲੇ ਨੇ ਤੇ ਪਚੱਤਰ ਚ ਇਹਦੀ ਬਾਈ ਕਹਿੰਦਾ ਆਪਾਂ ਪਹੁੰਚ ਕਰ ਦਾਂਗੇ। ਤੇ ਥੱਲਿਓਂ ਝੋਟੀ ਇਹ ਵੀ ਚੰਗੀ ਐ। ਬਾ ਕਮਾ ਲਓ ਜੀ। ਲੈ ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਲਾਸਟ ਝੋਟੀ ਤੇ। ਲੈ ਇਹਦਾ ਅਮਨ ਕਿਹੜਾ ਸੂਆ ਬਾਈ?
ਇਹ ਵੀ ਦੂਜੇ ਸੂਏ ਸੂਈ ਹੈ ਜੀ।
ਸਿੰਗ ਦੇ ਹਿਸਾਬ ਨਾਲ ਬਾਹਲਾ ਸੂਆ ਤੀਜਾ ਲੱਗਦਾ ਸਿੰਗ ਦੇ ਹਿਸਾਬ ਨਾਲ। ਹੈ
ਨਹੀਂ, ਹਜੇ ਦੰਦਾਂ 'ਚ ਆ ਬਾਈ ਇਹ।
ਚੌਕੀ ਹੈ।
ਮੂੰਹੋਂ ਚੌਗੀ ਐ।
ਹਾਂ, ਦੰਦਾਂ 'ਚ ਆ ਹਜੇ।
ਲੈ ਸੱਜਣੋ, ਮੂੰਹੋਂ ਚੌਗੀ ਆ ਝੋਟੀ। ਸਿੰਗ ਦੇ ਹਿਸਾਬ ਨਾਲ ਕਿਸੇ ਸੱਜਣ ਨੇ ਯਕੀਨ ਨਹੀਂ ਕਰਨਾ ਵੀ ਚੌਗੀ ਆ, ਪਰ ਜਦੋਂ ਨੇੜੇ ਆ ਕੇ ਸੱਜਣੋ ਤਸੱਲੀ ਕਰੋਗੇ, ਬਾਕੀ ਤੁਹਾਨੂੰ ਯਕੀਨ ਹੋ ਜਾਊਗਾ ਵੀ ਝੋਟੀ ਬਾਕੀ ਚਾਰ ਦੰਦ ਹੈ।
ਹਾਂ, ਸਿੰਗ ਦੇ ਦੰਦ ਕੱਢਦੀ ਹੈ ਹਜੇ, ਪੱਟਣੇ ਸ਼ੁਰੂ ਕਰੇ ਨੇ ਬਾਈ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਬਾਈ?
ਮੈਂ ਬਾਈ ਜਿਹੜੀ ਇਹਨੂੰ ਹਫਤਾ ਹੋ ਗਿਆ ਬਾਈ ਸੂਈ ਨੂੰ, ਦੁੱਧ ਵੀ ਇਹਦੇ ਥੱਲੇ ਬਾਰਾਂ ਕਿਲੋ, ਹੁਣ ਬਾਰਾਂ ਤੋਂ ਤੇਰਾਂ ਤਿਆਰ ਹੋਊਗਾ।
ਅੱਛਾ, ਬਾਰਾਂ ਕਿਲੋ ਦੁੱਧ ਤਿਆਰ ਹੈ, ਹਫ਼ਤੇ ਦੀ ਸੂਈ।
ਔਰ ਮੈਂ ਦੱਸਦਾ ਵੀ ਜੇ ਰੇਟ ਦੇ ਵਿੱਚ ਇਹਨਾਂ ਦੇ ਕਮੀ ਹੈ ਤੇ ਬਾਈ ਉਹ ਸਿਰਫ ਇਹਨਾਂ ਦੇ ਆਹ ਸਿੰਗਾਂ ਦੇ ਕਰਕੇ ਹੀ ਆਉਂਦੀ ਆ ਵੀ ਜਿਵੇਂ ਆਹ ਝੋਟੀ ਵੀ ਸਿੰਗਾਂ ਦੀ ਸਿੰਪਲ ਹੈ, ਪਰਲੀ ਵੀ ਹੈ, ਇਹ ਵੀ ਹੈ। ਔਰ ਜਾਤ ਬਰੀਡ ਪੱਖੋਂ ਬਾਈ ਇਹ ਵੀ ਨਹੀਂ ਕਿਸੇ ਵੱਲੋਂ ਘੱਟ ਹੈਗੀਆਂ।
ਠੀਕ ਹੈ।
ਜਿਹੜੀ ਸਕਿਨ ਇਹਨੂੰ ਚਮੜੀ ਹੈ ਬਾਈ, ਦੇਖੋ ਜਿੱਥੇ ਮਰਜ਼ੀ ਕੋਈ ਬੰਦਾ ਬੰਦਿਆਂ ਵਰਗੀ ਸਕਿਨ ਹੈ ਇਹਦੀ, ਚਮੜੀ ਭਰ ਲਵੇ। ਚੁੰਡੀ ਇਹਦੇ ਆ ਪੂਛ ਇੱਕ ਰੰਗੀ ਕਾਲੀ ਹੈ, ਇਹਦੇ ਕਿਤੇ ਇੱਕ ਵਾਲ ਵੀ ਨਹੀਂ ਚਿੱਟਾ ਹੈਗਾ। ਝੋਟੀ ਬਰੀਡ ਪੱਖੋਂ ਔਰ ਦੁੱਧ ਪੱਖੋਂ ਬਾਈ ਇਹ ਵੀ ਬਹੁਤ ਜ਼ਿਆਦਾ ਚੰਗੀ ਆ। ਦੇਖੋ ਇਹਦਾ ਚਮੜੀ ਦੇਖੋ ਢਿੱਲੋਂ ਸਾਹਿਬ ਇਹਦੀ, ਇਹ ਦਿਖਾਓ ਚੀਜ਼ਾਂ
ਨਹੀਂ ਬਾਕੀ ਸੱਜਣੋਂ ਜੇ ਗੱਲ ਕਰ ਲਈਏ, ਚਮੜੀ ਵੀ ਬਰੀਕ ਆ ਤੇ ਜੈਡ ਬਲੈਕ ਆ। ਬਾਕੀ ਨਾ ਲੈਂਥ ਲੁੰਥ ਝੋਟੀ ਦੀ ਇਹ ਗੱਲ ਕਰ ਲਾਂ ਮੈਂ, ਲੈਂਥ ਲੁੰਥ ਸੱਜਣੋਂ ਕਾਫੀ ਲੈਂਥ ਆ ਝੋਟੀ ਦੀ।
ਬਹੁਤ ਚੰਗੀ ਹੈ। ਚੋਣ ਚਵਾ ਵੀ ਬਹੁਤ ਚੰਗਾ ਲੱਗਿਆ ਹੋਇਆ ਬਾਈ ਇਹਨੂੰ ਕਰਮ ਵਾਲੀ ਨੂੰ।
ਤੇ ਬਾਕੀ ਮੇਨ ਗੱਲ ਆ ਨਾ ਜਿਹੜੀ ਜਾਨਵਰ ਦੀ ਠੰਡੇ ਸੀਲ ਦੀ ਹੁੰਦੀ ਆ, ਦੁੱਧ ਚਾਹੇ ਆਪਣੇ ਕਿਲੋ ਘੱਟ ਹੋਵੇ, ਠੰਡੇ ਸੀਲ ਜਾਨਵਰ ਦੀ ਜਵਾਬ ਦੀ।
ਦੁੱਧ ਚਾਹੇ ਕਿਲੋ ਘੱਟ ਦੇ ਦੂਗੀ। ਔਰ ਬਾਈ ਭਾਅ ਦੇ ਹਿਸਾਬ ਨਾਲ ਤਾਂ ਦੁੱਧ ਜੇ ਜਿਹੜੇ ਜਿਹੜੇ ਮੈਂ ਹੁਣ ਆਹ ਝੋਟੀਆਂ ਦੇ ਭਾਅ ਕਰੇ ਨੇ ਬਾਈ, ਬਾਰਾਂ ਬਾਰਾਂ ਕਿਲੋ ਦੁੱਧ ਵੀ ਦੇ ਦੇਣ ਤਾਂ ਬਾਰਾਂ ਕਿਲੋ ਦੁੱਧ ਵੀ ਮੱਝ ਦੇ ਥੱਲੇ ਥੋੜਾ ਨਹੀਂ ਹੁੰਦਾ ਬਾਈ। ਔਰ ਆਪਾਂ ਤਾਂ ਫੇਰ ਇਹਨਾਂ ਦੀ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਦੀ ਗਾਰੰਟੀ ਦੇ ਕੇ ਭੇਜਾਂਗੇ ਸੱਜਣਾ ਨੂੰ। ਆਪਣੇ ਘਰੇ ਕੋਈ ਚਾਰ ਡੰਗ ਚੋ ਲਵੇ ਬਾਈ,
ਅੱਛਾ, ਇਹਦਾ ਰੇਟ ਆ
ਘਰੇ ਅਗਲੇ ਦੇ ਘਰੇ ਜਾ ਕੇ ਦੁੱਧ ਅਗਲੇ ਦੀ ਸੇਵਾ ਤੇ ਡਿਪੈਂਡ ਕਰਦਾ ਬਾਈ। ਇਹਦਾ ਰੇਟ ਵੀ ਪਝੱਤਰ ਹਜ਼ਾਰ ਦੀ ਝੋਟੀ ਪਹੁੰਚ ਕਰ ਦਿਆਂਗੇ, ਪਝੱਤਰ ਦੀ ਪਹੁੰਚ ਕਰ ਦਿਆਂਗੇ।
ਇਹ ਵੀ ਪਚੱਤਰ ਦੀ ਪਹੁੰਚ ਕਰ ਦਾਂਗੇ।
ਨਵੇਂ ਸਾਲ ਦੇ ਬੰਪਰ ਹੀ ਨੇ ਬਾਈ ਇਹ।
ਅੱਛਾ, ਡੂਢ ਲੱਖ ਹੋ ਗਿਆ ਇਹ ਜੋੜੇ ਦਾ।
ਹਾਂ।
ਜੇ ਕਿਸੇ ਸੱਜਣ ਨੇ ਜੋੜਾ ਲੈਣਾ, ਵਿੱਚੋਂ ਪੰਜ ਹਜ਼ਾਰ ਰੁਪਇਆ ਹੋਰ ਵੀ ਕਰ ਦਾਂਗੇ ਮਾਫ।
ਹਾਂ, ਡੇਢ ਲੱਖ। ਔਰ ਪੱਚੀ ਕਿਲੋ ਦੁੱਧ ਦੀ ਜੋੜੇ ਦੀ ਗਾਰੰਟੀ ਬਾਈ, ਕੋਈ ਬਹੁਤ ਧਾਰ ਬਣਾ ਮਾਰੇ।
ਲੈ ਸੱਜਣੋ, ਆਹ ਝੋਟੀ ਵੀ ਇੱਕ ਵਾਰੀ ਤੁਹਾਨੂੰ ਮੈਂ ਦਿਖਾ ਦੇਣਾ। ਲਾਸਟ ਵਾਲੀਆਂ ਨਾ ਜਿਹੜੀਆਂ ਦੋਹੇ ਝੋਟੀਆਂ ਨੇ, ਇਹ ਜੋੜੇ ਚੋਂ ਬਾਈ ਕਹਿੰਦਾ ਡੇਢ ਬਣਦਾ, ਇੱਕ ਪੰਤਾਲੀ ਦਾ ਜੋੜਾ ਆਪਾਂ ਪਹੁੰਚ ਕਰ ਦਾਂਗੇ। ਇੱਕ ਵਾਰੀ ਦੇਖ ਲਓ ਮੂੰਹ ਮੱਥਾ ਝੋਟੀਆਂ ਤੇ, ਪੱਚੀ ਕਿਲੋ ਦੁੱਧ ਦੀ ਗਾਰੰਟੀ ਤੇ ਜੋੜਾ ਮਿਲੂਗਾ। ਲੈ ਬਾਈ, ਆਹ ਝੋਟੀ ਵੀ ਤੋੜ ਦੇ ਖੋਲ ਕੇ ਇੱਕ ਵਾਰੀ। ਇਹ ਝੋਟੀ ਸੱਜਣੋ ਤੁਹਾਨੂੰ ਸਿੰਗ ਜ਼ਰੂਰ ਖੁੱਲਾ ਲੱਗੂ, ਪਰ ਬਾਈ ਕਹਿੰਦਾ ਨਾ ਮੂੰਹੋਂ ਚਾਰ ਦੰਦ ਆ, ਛਿੱਗ ਦੇ ਦੰਦ ਹਜੇ ਹੁਣੀ ਕੱਢੇ ਨੇ। ਉਹ ਤੁਸੀਂ ਸੱਜਣੋ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰ ਸਕਦੇ ਹੋ।
ਇਹਨੂੰ ਪੱਟਣੇ ਸ਼ੁਰੂ ਕਰੇ ਨੇ ਜੀ ਹਜੇ ਛਿੱਗਦੇ ਨੇ।
ਲੈ ਬਾਕੀ ਲੈਂਥ ਲੂੰਥ ਝੋਟੀ ਦੀ ਚੰਗੀ ਆ ਤੇ ਜਾਤ ਕੁਆਲਿਟੀ ਦੀ ਗੱਲ ਕਰਨਾ, ਜਾਤ ਕੁਆਲਿਟੀ ਵੀ ਚੰਗੀ ਆ।
ਉੱਪਰੋਂ ਦੇਖ ਲੈ, ਸਿੰਗਲ ਹੱਡੀ ਹੈ ਢਿੱਲੋਂ ਸਾਹਿਬ ਇਹ। ਪਿੱਠ ਪੁੱਠਾ ਇਹਦੇ ਗੋਲੇ ਦਾ ਸਾਈਜ਼ ਦੇਖੋ ਤੁਸੀਂ, ਬਹੁਤ ਜ਼ਿਆਦਾ ਚੰਗੀ ਹੈ ਝੋਟੀ ਇਹ ਵੀ।
ਨਾ ਬਾਕੀ ਸੱਜਣੋ, ਇਹ ਨਾਰਮਲ ਰੇਟ ਤੇ ਵੀ ਤੁਹਾਨੂੰ ਮੈਂ ਦੋ ਜਾਨਵਰ ਦਿਖਾਤੇ। ਜੇ ਕਿਸੇ ਸੱਜਣ ਨੇ ਜੋੜਾ ਲੈਣਾ, ਬਾਈ ਕਹਿੰਦਾ ਜੋੜੇ 'ਚ ਪੰਜ ਹਜ਼ਾਰ ਰੁਪਇਆ ਹੋਰ ਮਾਫ ਕਰ ਦਾਂਗੇ। ਬਾ ਘੁਮਾ ਲਓ ਜੀ।
ਥਣ ਲੇਵਾ ਜਿਹੜਾ ਇਹਨੂੰ ਲੱਗਿਆ ਹੋਇਆ ਬਾਈ, ਇਹ ਇਹਦੇ ਚੌਥੇ ਪੰਜਵੇਂ ਸੂਏ ਤੱਕਰ ਜਾ ਕੇ ਵੀ ਇਹ ਐਂ ਹੀ ਰਹਿਣਾ ਢਿੱਲੋਂ ਸਾਹਿਬ।
ਲੈ ਸੱਜਣੋ, ਅੱਜ ਆਪਾਂ ਬਣਾਈ ਆ ਵੀਡੀਓ ਪਿੰਡ ਬਲਾਸਪੁਰ ਜ਼ਿਲ੍ਹਾ ਮੋਗੇ ਤੋਂ, ਤੇ ਅਮਨ ਵੀਰ ਦੀ ਪਾਰਟਨਰਸ਼ਿਪ ਆ ਵੀਰ ਰਾਜੇ ਨਾਲ, ਕਿਉਂਕਿ ਹੁਣ ਨਾ ਤੁਹਾਨੂੰ ਜਾਨਵਰ, ਉਹੀ ਗੱਲ ਆ ਮੈਂ ਫੇਰ ਕਹਿਣਾ ਵੀ ਸੱਤਰ ਹਜ਼ਾਰ ਤੋਂ ਲਾ ਕੇ ਬਾਈ ਹੋਰਾਂ ਕੋਲੇ ਦੋ ਲੱਖ ਡੇਢ ਲੱਖ ਤੱਕ ਦੇ ਜਾਨਵਰ ਮਿਲਿਆ ਕਰਨਗੇ। ਤੇ ਨਾਰਮਲ ਰੇਟ ਉਹੀ ਗੱਲ ਆ ਗਈ ਵੀ ਸੱਤਰ ਹਜ਼ਾਰ ਤੋਂ ਹੁਣ ਬਾਈ ਕੋਲੇ ਨਾਰਮਲ ਰੇਟ ਵਾਲੇ ਪਸ਼ੂ ਵੀ ਮਿਲਿਆ ਕਰਨਗੇ, ਤੇ ਦੁੱਧ ਮਿਲੂਗਾ ਘੱਟ ਤੋਂ ਘੱਟ ਬਾਰਾਂ ਕਿਲੋ ਤੋਂ ਲਾ ਕੇ ਵੀਹ ਕਿਲੋ ਤੱਕ ਬਾਈ, ਹਨਾ?
ਵੀਹ ਕਿਲੋ ਤੱਕਰ ਬਾਈ ਨਾਰਮਲ ਦੁੱਧ ਇਸ ਟਾਈਮ ਆਪਣੇ ਘਰੇ ਖੜੀਆਂ ਨੇ ਮੱਝਾਂ, ਜਿਨ੍ਹਾਂ ਦੇ ਥੱਲੇ ਸਤਾਰਾਂ ਅਠਾਰਾਂ ਤੱਕਰ ਤਿਆਰ ਵੀ ਹੈਗਾ ਬਾਈ, ਬਾਰਾਂ ਤੋਂ ਲੈ ਕੇ ਔਰ ਵੀਹ ਕਿਲੋ ਦੇਣ ਦੀ ਸ਼ਮਤਾ ਰੱਖਣ ਵਾਲੀਆਂ ਝੋਟੀਆਂ ਵੀ ਕੱਲ ਆਪਾਂ ਜਿਹੜੀਆਂ ਦੋ ਦਿਖਾਈਆਂ ਨੇ ਬਾਈ, ਉਹ ਵੀ ਖੜੀਆਂ ਨੇ।
ਹਾਂ, ਇਸ ਟਾਈਮ ਖੜੀਆਂ ਵੀ। ਠੀਕ ਆ ਗੱਲ, ਠੀਕ ਹੈ ਜੀ।
ਔਰ ਜਾਨਵਰ ਆਪਾਂ ਬਾਈ ਹੁਣ ਹਰੇਕ ਭਾਅ ਦਾ ਲਿਆ ਕਰਾਂਗੇ। ਮੇਰਾ ਵੀ ਜੀ ਕਰਦਾ ਹੁੰਦਾ ਸੀ ਵੀ ਜਿਹੜਾ ਵੀ ਸੱਜਣ ਮੇਰੇ ਕੋਲੇ ਆਉਂਦਾ ਹੈ, ਜੋ ਜਿੰਨੀ ਵੀ ਆਪਦੀ ਪ੍ਰਮਾਤਮਾ ਨੇ ਉਹਨੂੰ ਗੁੰਜਾਇਸ਼ ਬਖਸ਼ੀ ਹੈ ਆਪਦੀ ਜੇਬ ਦੇ ਹਿਸਾਬ ਨਾਲ ਜਿੰਨੇ ਵੀ ਪੈਸੇ ਲਾਉਣੇ ਚਾਹੁੰਦਾ, ਵੀ ਆਪਣੇ ਘਰੋਂ ਸੱਜਣ ਕੋਈ ਵੀ ਖਾਲੀ ਨਾ ਮੁੜੇ, ਇਹ ਸੋਚ ਕੇ ਆਪਾਂ ਬਾਈ ਰਾਜੇ ਦੇ ਨਾਲ ਜਿਹੜੀ ਪਾਰਟਨਰਸ਼ਿਪ ਕਰੀ ਹੈ। ਸੋ ਇਕੱਠੇ ਖਰੀਦ ਕਰਦੇ ਆ, ਇਕੱਠੇ ਹੀ ਵੇਚਾਂਗੇ ਇਹਨਾਂ ਨੂੰ ਬਾਈ। ਔਰ ਚੰਗੇ ਤੋਂ ਚੰਗੇ ਜਾਨਵਰ ਪਹੁੰਚਾਉਣ ਦੀ ਜਿਹੜੀ ਘਰ ਘਰ ਸਾਡੀ ਮਹਾਰਾਜਾ ਨੇ ਡਿਊਟੀ ਲਾਈ ਹੈ, ਤੇ ਇਹ ਬੜੀ ਬਾਖੂਬੀ ਦੇ ਨਾਲ ਨਿਭਾਵਾਂਗੇ ਬਾਈ। ਸੋ ਸੱਜਣਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਪਸ਼ੂ ਲੈ ਲਓ ਤੁਸੀਂ ਜਿੱਥੋਂ ਮਰਜ਼ੀ ਬਾਈ, ਜਿਹੜੀ ਮਰਜ਼ੀ ਜਗ੍ਹਾ ਤੋਂ ਤੁਸੀਂ ਪਸ਼ੂ ਲੈ ਲਓ, ਪਰ ਪੰਜ ਦਸ ਹਜ਼ਾਰ ਰੁਪਈਆ ਲਾਉਣ ਲੱਗੇ ਨਾ ਸੋਚਿਆ ਕਰੋ। ਉਹ ਜੇ ਤੁਸੀਂ ਚੰਗਾ ਜਾਨਵਰ ਲੈ ਲਓਗੇ ਦਸ ਹਜ਼ਾਰ ਰੁਪਈਆ ਵੱਧ ਲਾ ਕੇ ਵੀ, ਤੇ ਉਹ ਜਾਨਵਰ ਉਹ ਦਸ ਹਜ਼ਾਰ ਰੁਪਈਆ ਢਿੱਲੋਂ ਸਾਹਿਬ ਉਹ ਪਸ਼ੂ ਤੁਹਾਡਾ ਪਹਿਲੇ ਇੱਕ ਮਹੀਨੇ ਦੇ ਵਿੱਚ ਪੂਰਾ ਕਰ ਦਿੰਦਾ ਦੁੱਧ ਤੇ ਲਾ ਕੇ।
ਉਹ ਦਸ ਹਜ਼ਾਰ ਰੁਪਇਆ ਦੁੱਖ ਦਾ ਨਹੀਂ ਵੱਧ ਲੱਗਿਆ। ਉਹੀ ਗੱਲ ਹੁੰਦੀ ਆ ਸੱਜਣੋਂ ਵੀ ਜਿਹੜਾ ਆਪਾਂ ਪੰਜ ਦਸ ਹਜ਼ਾਰ ਰੁਪਏ ਵੱਧ ਲਾ ਕੇ ਨਾ ਚੰਗਾ ਜਾਨਵਰ ਲੈ ਲੈਣੇ ਆ, ਚੰਗਾ ਜਾਨਵਰ ਭਾਂਗਾ ਕੱਢ ਦਿੰਦਾ, ਕਿਉਂਕਿ ਜਦੋਂ ਆਪਾਂ ਨਾ ਥੋੜੇ ਜਿਹੇ ਪੈਸਿਆਂ ਦੀ ਕਮੀ ਕਾਰਨ ਕੋਈ ਨਕਾਤਲਾ ਜਾਨਵਰ ਲੈ ਲੈਂਦੇ ਆ, ਤੇ ਨਾਲੇ ਤਾਂ ਉਹ ਦੁੱਧ ਤੇ ਖਰਾ ਨਹੀਂ ਉਤਰਦਾ, ਤੇ ਨਾਲੇ ਆਪਾਂ ਪੈਸੇ ਲਾ ਦੇਣਾ, ਫਿਰ ਮਗਰੋਂ ਦੁੱਖ ਜ਼ਰੂਰ ਲੱਗਦਾ ਵੀ ਆਪਾਂ ਪੈਸੇ ਵੀ ਲਾਏ ਨੇ ਤੇ ਜਾਨਵਰ ਆਪਣਾ ਦੁੱਧ ਤੇ ਪੂਰਾ ਵੀ ਨਹੀਂ ਆ ਰਿਹਾ, ਹਨਾ ਬਈ, ਆਪਣਾ ਪੂਰਾ ਵੀ ਨਹੀਂ ਪੜਦਾ।
ਪੂਰਾ ਵੀ ਨਹੀਂ ਆ ਰਿਹਾ। ਉਹ ਇਹ ਹੁੰਦਾ ਵੀ ਤੁਸੀਂ ਆਪਦੀ ਤਸੱਲੀ ਕਰਕੇ ਸਾਡੇ ਕੋਲੇ ਬਾਈ ਜਿਹੜਾ ਵੀ ਕੋਈ ਸੱਜਣ ਆਉਂਦਾ ਆ ਕੇ ਪਸੰਦ ਉਹਨੇ ਕਰਨਾ ਵੀ ਕਿਹੋ ਜਿਹਾ ਜਾਨਵਰ ਉਹਨੂੰ ਚੰਗਾ ਲੱਗਦਾ, ਕਿਹੜਾ ਚੰਗਾ ਲੱਗਦਾ, ਔਰ ਤਸੱਲੀ ਹੈ ਜਿਹੜੀ ਉਹਦੀ ਉਹ ਅਸੀਂ ਕਰਾਉਣੀ ਹੈ ਬਾਈ। ਆ ਕੇ ਤੁਸੀਂ ਇੱਕ ਡੰਗ ਦੋ ਡੰਗ ਚੋ ਕੇ ਬਾਈ ਜਾਨਵਰ ਦੀ ਤਸੱਲੀ ਕਰਕੇ ਲੈ ਕੇ ਜਾਓ, ਔਰ ਘਰੇ ਤੁਹਾਡੇ ਜਾ ਕੇ ਬਾਈ ਦੁੱਧ ਆ ਜਿਹੜਾ ਉਹ ਤੁਹਾਡੀ ਸੇਵਾ ਤੇ ਡਿਪੈਂਡ ਕਰਦਾ ਹੈ।
ਬੜੇ ਚੰਗੇ ਚੰਗੇ ਜਾਨਵਰ ਬਾਈ ਆਪਣੇ ਹੱਥਾਂ ਵਿੱਚੋਂ ਲੰਘ ਗਏ ਔਰ ਬੜੇ ਆ ਵੀ ਜਾਣੇ ਨੇ। ਔਰ ਆਪਣੀ ਸੋਚ ਇਹ ਹੈ ਵੀ ਆਪਾਂ ਹਰ ਇੱਕ ਜਾਨਵਰ ਹੈ ਜਿਹੜਾ ਅਸੀਂ ਲੈਣਾ ਵੀ ਭਾਅ ਨਾਲ ਹੈ ਤੇ ਦੇਣਾ ਵੀ ਹਰ ਇੱਕ ਸੱਜਣ ਨੂੰ ਭਾਅ ਦੇ ਨਾਲ ਹੈ, ਢਿੱਲੋਂ ਸਾਹਿਬ।
ਲੈਣਾ ਵੀ ਮਾਰਜਨ ਨਾਲ ਹੀ ਹੈ। ਲੈ ਬਾਕੀ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਪਿੰਡ ਬਲਾਸਪੁਰ, ਜ਼ਿਲ੍ਹਾ ਮੋਗਾ ਤੋਂ। ਇਸੇ ਤਰ੍ਹਾਂ ਹੀ ਡੇਲੀ ਆਪਣੇ ਵੀਡੀਓ ਦੇਖਣ ਵਾਸਤੇ, ਨਵੀਂ ਅਪਡੇਟ ਲੈਣ ਵਾਸਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਬਾਕੀ ਕਮੈਂਟ ਕਰਕੇ ਸੱਜਣੋ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਜੀ।